ਆਹ ਪੰਜ ਸੀਟਰ ਸੋਫਾ ਬਹੁਤ ਸੋਹਣਾ ਕੰਮ ਕੀਤਾ ਆ, ਕੱਪੜਾ ਬਹੁਤ ਸੋਹਣਾ ਲੱਗਾ। ਬਾਜ਼ਾਰ ਦਾ ਰੇਟ ਇਹਦਾ ਹੈਗਾ ਅਠਾਰਾਂ ਹਜ਼ਾਰ ਪੰਜ ਸੌ, ਪਰ ਇੱਥੇ ਤੁਸੀਂ ਆ ਜਾਓ, ਤੁਹਾਨੂੰ ਅਸੀਂ ਦਵਾਂਗੇ ਦਸ ਹਜ਼ਾਰ ਪੰਜ ਸੌ।
ਪੂਰਾ ਸਾਰਾ ਫੋਮ ਦੇ ਵਿੱਚ ਕੰਮ ਕੀਤਾ ਜਾਂਦਾ, ਦੇਖੋ ਭਾਜੀ, ਠੀਕ ਹੈ ਜੀ।
ਹੂੰ
ਬਾਕੀ ਸਾਈਡ ਦੇਖੋ, ਸਾਰੀ ਪਾਲਿਸ਼ ਵਰਕ ਹੋਇਆ ਜੀ, ਠੀਕ ਹੈ।
ਜੀ
ਸਾਡੀ ਫਰੰਟ ਬੈਕ ਆ, ਪੈਰਾਂ ਵਾਲੀ ਸਾਈਡ ਆ ਗਈ ਸਰ, ਪੈਰਾਂ 'ਚ ਵੀ ਗੱਦੀ, ਸਿਰ ਤੇ ਵੀ ਗੱਦੀ।
ਹੂੰ
ਰੇਟ ਇਹਦਾ ਆਪਾਂ ਲਾਤਾ ਸਾਢੇ ਚੌਦਾਂ ਹਜ਼ਾਰ ਰੁਪਈਆ।
ਬਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਆਹ ਅਲਮਾਰੀ ਆ। ਇਸ ਅਲਮਾਰੀ ਦੇ ਨਾਲ ਆਹ ਅਲਮਾਰੀ ਬਿਲਕੁਲ ਫ੍ਰੀ। ਇਹ ਦੇਖੋ, ਇਹਨੂੰ ਕਹਿੰਦੇ ਆਫਰਾਂ। ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ, ਜਿਹੜਾ ਬਾਜ਼ਾਰ ਨਾਲੋਂ ਦਸ ਹਜ਼ਾਰ ਰੁਪਈਆ ਸਸਤਾ ਡਾਈਨਿੰਗ ਟੇਬਲ ਦੇ ਰਹੇ ਹਾਂ, ਉਹ ਵੀ ਨਵਾਂ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ ਉਹਨਾਂ ਨੂੰ ਆਹ ਸੋਫਾ ਸੈੱਟ ਇੱਕ ਜਾਣੇ ਨੂੰ ਬਿਲਕੁਲ ਫ੍ਰੀ ਦਵਾਂਗੇ। ਦੇਖੋ, ਬੱਤੀ ਇੰਚ ਦੀ ਐਲ ਈ ਡੀ ਤੇ ਬਹੁਤ ਵੱਡੀ ਆਫਰ ਲੱਗ ਗਈ ਆ। ਬਾਜ਼ਾਰ ਦਾ ਰੇਟ ਬਾਰਾਂ ਹਜ਼ਾਰ ਆ, ਘੁੰਮਣ ਟ੍ਰੇਡਿੰਗ ਕੰਪਨੀ ਤੇ ਉਣੱਤਰ ਸੌ ਰੁਪਏ ਦੇ ਵਿੱਚ ਲੈ ਜਾਓ। ਨਾਲ ਤੁਹਾਨੂੰ ਏਅਰਪੋਰਟ ਫ੍ਰੀ ਮਿਲਣੇ ਆ। ਵੱਡੀ ਗੱਲ ਇਹ ਆ, ਇਹ ਪੂਰੀ ਸਮਾਰਟ ਆ। ਤੁਸੀਂ YouTube ਚਲਾ ਲਓ, Netflix ਚਲਾ ਲਓ, Disney Hotstar, ਮਤਲਬ ਹਰ ਇੱਕ ਚੀਜ਼ ਇਹਦੇ ਵਿੱਚ ਚੱਲਣੀ ਆ।
ਭਾਜੀ ਇਹ ਤਰਤਾਲੀ ਇੰਚ ਆ ਜਾਂਦੀ, ਮਾਰਕੀਟ ਦਾ ਰੇਟ ਹੈਗਾ ਭਾਜੀ ਬਾਈ ਤੋਂ ਤੇਈ ਹਜ਼ਾਰ ਰੁਪਈਆ, ਆਪਣਾ ਰੇਟ ਹੈਗਾ ਤੇਰਾਂ ਹਜ਼ਾਰ ਨੌ ਸੌ ਰੁਪਈਆ, ਗਿਫਟ ਇਹਦੇ ਨਾਲ ਫ੍ਰੀ ਆ। ਐਲ ਜੀ ਦੀ ਜਿਹੜੀ ਇੱਕ ਸੌ ਪਚਾਸੀ ਲੀਟਰ ਫਰਿੱਜ ਆ ਜੀ, ਮਤਲਬ ਤੇਰਾਂ ਤੋਂ ਚੌਦਾਂ ਹਜ਼ਾਰ ਵਿੱਚ ਮਾਰਕੀਟ 'ਚ ਵਿਕਦੀ ਭਾਜੀ, ਆਪਾਂ ਆਫਰ ਪ੍ਰਾਈਸ ਲਾਤਾ ਜੀ ਗਿਆਰਾਂ ਹਜ਼ਾਰ ਪੰਜ ਸੌ ਰੁਪਈਆ।
ਹੂੰ ਹੂੰ ਇਹ ਤੁਸੀਂ ਆਨਲਾਈਨ ਚੈੱਕ ਕਰ ਲਿਓ, ਹੋਰ ਕਿਤੇ ਜਾ ਕੇ ਚੈੱਕ ਕਰ ਲਿਓ। ਵੱਡਾ ਸਾਈਜ਼ ਆ, ਡਿਮਾਂਡ ਕਾਫੀ ਆ, ਕਲਰ ਵੀ ਬੜਾ ਸੋਹਣਾ।
ਥ੍ਰੀ ਸਟਾਰ
ਇਹਦੀ ਆਫਰ ਦੇਖੋ ਕਿੱਡੀ ਵੱਡੀ ਆ, ਛੱਬੀ ਹਜ਼ਾਰ ਨੌ ਸੌ ਨੜਿਨਵੇਂ ਵਾਲੀ ਤੁਹਾਨੂੰ ਫਰਿੱਜ ਅਸੀਂ ਬਾਈ ਹਜ਼ਾਰ ਪੰਜ ਸੌ ਦੇ ਵਿੱਚ ਦੇ ਦੇਣੀ ਆ, ਨਾਲ ਗਿਫਟ ਵੀ ਦਵਾਂਗੇ।
ਗੋਦਰੇਜ ਦਾ ਏਸੀ ਜਿਹੜਾ ਕਨਵਰਟੇਬਲ ਥ੍ਰੀ ਸਟਾਰ ਉਨੱਤੀ ਹਜ਼ਾਰ ਪੰਜ ਸੌ ਰੁਪਏ, ਪੂਰੇ ਪੰਜਾਬ 'ਚ ਤੁਹਾਨੂੰ ਲੱਭਣਾ ਭਾਜੀ। ਲੋਇਡ ਦਾ ਏਸੀ ਜਿਹੜਾ ਥ੍ਰੀ ਸਟਾਰ ਬੱਤੀ ਹਜ਼ਾਰ ਪੰਜ ਸੌ ਭਾਜੀ, ਰੇਟ ਨੋਟ ਕਰੀ ਜਾਓ ਭਾਜੀ। ਓਨੀਡਾ ਦਾ ਏਸੀ ਥ੍ਰੀ ਸਟਾਰ ਬੱਤੀ ਹਜ਼ਾਰ ਪੰਜ ਸੌ। ਐਲ ਜੀ ਦਾ ਏਸੀ ਭਾਜੀ ਜਿਹੜਾ ਥ੍ਰੀ ਸਟਾਰ ਆ ਜੀ ਡੇਢ ਟਨ ਦਾ ਤੇਤੀ ਹਜ਼ਾਰ ਪੰਜ ਸੌ ਰੁਪਏ।
ਸ਼ਰੇਆਮ ਲਿਖ ਕੇ ਲਾਤਾ, ਕਿਸ਼ਤਾਂ ਬਿਨਾਂ ਵਿਆਜ ਤੋਂ, ਸਿਰਫ ਇੱਕ ਰੁਪਈਆ ਦੇ ਕੇ ਕੋਈ ਵੀ ਸਮਾਨ ਤੁਸੀਂ ਹੋਲਸੇਲ ਰੇਟ ਤੇ ਆਸਾਨ ਕਿਸ਼ਤਾਂ ਤੇ ਲੈ ਜਾਓ। ਲੋਇਡ ਬ੍ਰਾਂਡ ਆ, ਚੈਲੰਜ ਕਰਦੇ ਆ, ਪਤਾ ਜਿੱਥੋਂ ਮਰਜ਼ੀ ਕਰ ਲਿਓ। ਲੋਇਡ ਦੀ ਮਸ਼ੀਨ ਆ, ਅੱਠ ਕਿਲੋ ਦੀ ਹੈਗੀ ਆ, ਜਿਹਦਾ ਵਿਸਾਖੀ ਤੇ ਸਪੈਸ਼ਲ ਆਫਰ ਲਾਤਾ। ਪੰਦਰਾਂ ਹਜ਼ਾਰ ਪੰਜ ਸੌ ਰੁਪਈਆ ਬਾਜ਼ਾਰ ਦੀ ਕੀਮਤ ਆ, ਸਾਡੇ ਕੋਲ ਆ ਜਾਓ ਦਸ ਹਜ਼ਾਰ ਪੰਜ ਸੌ ਚ ਦਵਾਂਗੇ। ਜੇ ਕੋਈ ਦਊ ਤਾਂ ਚੈਲੰਜ ਸਾਡਾ ਪੂਰਾ, ਨਾਲ ਗਿਫਟ ਫ੍ਰੀ ਦਵਾਂਗੇ।
ਵੋਲਟਸ ਦੀ ਮਸ਼ੀਨ ਆ ਚੌਦਾਂ ਕਿਲੋ ਟਫਨ ਗਲਾਸ ਦੇ ਵਿੱਚ ਹੈ ਜੀ, ਦੇਖੋ ਜੀ ਪੂਰੀ ਬਲੈਕ ਕਲਰ ਦੇ ਵਿੱਚ।
ਹੂੰ
ਰੇਟ ਲਾਤਾ ਭਾਜੀ ਸਾਢੇ ਪੰਦਰਾਂ ਹਜ਼ਾਰ ਰੁਪਏ।
ਬਹੁਤ ਵੱਡੀ ਆਫਰ ਲਾਤੀ ਆ। ਤੁਸੀਂ ਘੁੰਮਣ ਟ੍ਰੇਡਿੰਗ ਕੰਪਨੀ ਆਉਣਾ, ਸਭ ਤੋਂ ਪਹਿਲਾਂ ਤੁਸੀਂ ਸੁਣ ਲਓ, ਪਹਿਲਾਂ ਤੁਹਾਨੂੰ ਅਸੀਂ ਬੈੱਡ ਦਵਾਂਗੇ, ਬੈੱਡ ਨਾਲ ਗੱਦੇ ਦਵਾਂਗੇ, ਜੂਸਰ ਮਸ਼ੀਨ ਦਵਾਂਗੇ, ਸੋਫਾ ਦਵਾਂਗੇ, ਟੇਬਲ ਦਵਾਂਗੇ, ਨਾਲ ਤੁਹਾਨੂੰ ਆਪਾਂ ਦੇਣੀ ਆ ਅਲਮਾਰੀ, ਅਲਮਾਰੀ ਦੇ ਨਾਲ ਦੇਣਾ ਆ ਪ੍ਰੈਸ ਟੇਬਲ।
ਟੇਬਲ
ਇਹ ਤੁਸੀਂ ਚੈੱਕ ਕਰ ਲਓ, ਮਾਰਕੀਟ ਪ੍ਰਾਈਸ ਜਿਹੜਾ ਇਹਦਾ ਪਚਾਸੀ ਹਜ਼ਾਰ ਰੁਪਏ ਆ, ਪਰ ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ ਇਕਵੰਜਾ ਹਜ਼ਾਰ ਰੁਪਏ 'ਚ।
ਪੂਰੇ ਪੰਜਾਬ 'ਚ
ਇਕਵੰਜਾ ਹਜ਼ਾਰ ਦਾ ਸਮਾਨ, ਨਾਲ ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਬਿਲਕੁਲ ਫ੍ਰੀ। ਛੋਟਾ ਕੂਲਰ ਬਾਜ਼ਾਰ 'ਚ ਕੋਈ ਪਚਵੰਜਾ ਸੌ, ਕੋਈ ਛੇ ਹਜ਼ਾਰ, ਸਾਡੇ ਕੋਲ ਲੈ ਜਾਓ ਪੰਤਾਲੀ ਸੌ 'ਚ। ਆਹ ਕੂਲਰ ਤੁਹਾਨੂੰ ਅਸੀਂ ਦਵਾਂਗੇ ਪਚਾਨਵੇਂ ਸੌ 'ਚ। ਆਹ ਜੀ ਲਿਖ ਕੇ ਲਾਤਾ ਦਸ ਹਜ਼ਾਰ ਪੰਜ ਸੌ ਦਾ ਦਵਾਂਗੇ, ਬਾਜ਼ਾਰ 'ਚ ਵਿਕਦਾ ਚੌਦਾਂ ਪੰਦਰਾਂ ਹਜ਼ਾਰ ਦਾ।
ਡੇਢ ਸੌ ਲੀਟਰ ਦਾ ਮਤਲਬ ਕੂਲਰ ਸਭ ਤੋਂ ਵੱਡਾ, ਪੰਜ ਫੁੱਟ, ਦੇਖੋ ਮੇਰੀ ਹਾਈਟ ਛੇ ਫੁੱਟ, ਮੇਰੇ ਬਰਾਬਰ ਆਉਂਦਾ ਕੂਲਰ।
ਹੂੰ
ਸਾਢੇ ਪੰਜ ਫੁੱਟ ਦਾ ਕੂਲਰ, ਨਾਲ ਲਾਤਾ ਜੂਸਰ ਭਾਜੀ, ਰੇਟ ਲਾਤਾ ਜੀ ਸਾਢੇ ਬਾਰਾਂ ਹਜ਼ਾਰ ਰੁਪਈਆ, ਸਿਰਫ ਪੰਦਰਾਂ ਦਿਨ ਲਈ ਭਾਜੀ।
ਆ ਲਓ, ਮਾਈਕ੍ਰੋਵੇਵ ਦੇਖੋ, ਆ ਦੇਖੋ ਵੱਡੀ ਬ੍ਰਾਂਡ, ਵਿਸਾਖੀ ਆਫਰ ਸਪੈਸ਼ਲ ਪਚਵੰਜਾ ਸੌ ਰੁਪਏ ਦਾ ਦੇ ਰਹੇ ਆ। ਆ ਲੈ ਜਾਓ ਇਨਵਰਟਰ ਵੀਹ ਹਜ਼ਾਰ, ਇੱਕੀ ਹਜ਼ਾਰ, ਉੱਨੀ ਹਜ਼ਾਰ, ਇਹ ਸਿਰਫ ਤੇ ਸਿਰਫ ਪੰਦਰਾਂ ਹਜ਼ਾਰ ਪੰਜ ਸੌ ਹੀ ਦਵਾਂਗੇ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ Kapurthala ਸ਼ਹਿਰ ਘੁੰਮਣ ਟ੍ਰੇਡਿੰਗ ਕੰਪਨੀ ਤੇ, ਜਿਨ੍ਹਾਂ ਨੇ ਵਿਸਾਖੀ ਦੇ ਤਿਉਹਾਰ ਤੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਚਾਹੇ ਤੁਸੀਂ ਫਰਨੀਚਰ ਦਾ ਸਮਾਨ ਲੈਣਾ, ਚਾਹੇ ਤੁਸੀਂ ਲੈਣਾ ਇਲੈਕਟ੍ਰੋਨਿਕ ਦਾ, ਸ਼ਰੇਆਮ ਲਿਖ ਕੇ ਲਾਤਾ ਕਿਸ਼ਤਾਂ ਬਿਨਾਂ ਵਿਆਜ ਤੋਂ, ਸਿਰਫ ਇੱਕ ਰੁਪਈਆ ਦੇ ਕੇ ਕੋਈ ਵੀ ਸਮਾਨ ਤੁਸੀਂ ਹੋਲਸੇਲ ਰੇਟ ਤੇ ਆਸਾਨ ਕਿਸ਼ਤਾਂ ਤੇ ਲੈ ਜਾਓ। ਸੋ ਜਿਹੜੇ ਹੁਣ ਇੱਥੇ ਦੇ ਓਨਰ ਮਨਦੀਪ ਸਿੰਘ ਜੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਚਰਚੇ ਬੜੇ ਹੈਗੇ ਤਾਂ ਤੁਸੀਂ Kapurthala ਦੇ ਵਿੱਚੋਂ, ਪਰ ਪੂਰਾ ਪੰਜਾਬ, ਪੰਜਾਬ ਦੇ ਨਾਲ ਨਾਲ ਕਹਿੰਦੇ ਜੰਮੂ, ਹਿਮਾਚਲ, ਉੱਥੋਂ ਵੀ ਲੋਕ ਟਰੱਕ ਭਰ ਭਰ ਕੇ ਲਿਜਾ ਰਹੇ ਆ।
ਹੋਰ ਭਾਜੀ ਬਿਲਕੁਲ ਪਿਆਰ ਆ ਭਾਜੀ, ਆਪਣੇ ਸਾਰੇ ਸਰੋਤਿਆਂ ਬਹੁਤ ਪਿਆਰ ਹੈ ਜੀ। ਆਪਾਂ ਭਾਜੀ ਵਿਸਾਖੀ ਦੇ ਸ਼ੁਭ ਅਵਸਰ ਤੇ ਆਪਾਂ ਆਫਰ ਲਾਈ ਆ ਜੀ। ਦੇਖੋ ਭਾਜੀ ਤੱਗੜ ਸਾਹਿਬ, ਬੈੱਡ ਹੋ ਗਿਆ ਜੀ, ਪਲੱਸ ਮੈਟਰਸ ਹੋ ਗਏ, ਸੋਫਾ ਹੋ ਗਿਆ ਭਾਜੀ, ਪਲੱਸ ਟੇਬਲ ਹੋ ਗਿਆ ਜੀ, ਅਲਮਾਰੀ ਹੋ ਗਈ ਵੱਡੀ ਭਾਜੀ।
ਹੂੰ ਜੀ ਹੂੰ ਜੀ
ਆਹ ਦੇਖੋ ਨਿਗਾਹ ਮਾਰੋ, ਡਰੈਸਿੰਗ ਟੇਬਲ ਵਾਲੀ ਅਲਮਾਰੀ ਸੱਤ ਬਾਈ ਪੰਜ ਦੀ, ਪਲੱਸ ਨਾਲ ਹੋ ਗਿਆ ਪ੍ਰੈਸ ਟੇਬਲ ਜੀ, ਠੀਕ ਹੈ, ਪਲੱਸ ਹੋ ਗਿਆ ਇੱਕ ਜੂਸਰ।
ਹੂੰ ਜੀ ਹੂੰ ਜੀ
ਇਹ ਸੱਤ ਚੀਜ਼ਾਂ ਆਪਾਂ ਦੇ ਰਹੇ ਹਾਂ ਜੀ ਵਿਸਾਖੀ ਦੇ ਆਫਰ ਦੇ ਸਿਰਫ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ। ਇੱਕ ਚੀਜ਼ ਹੋਰ ਭਾਜੀ, ਡਿਲੀਵਰੀ ਵੀ ਦੇ ਰਹੇ ਹਾਂ ਤੁਹਾਨੂੰ ਨਾਲ ਫ੍ਰੀ ਜੀ।
ਜੀ ਅੱਛਾ, ਡਿਲੀਵਰੀ ਫ੍ਰੀ ਆ।
ਹਾਂਜੀ ਹਾਂਜੀ ਹਾਂਜੀ,
ਦੇਖੋ ਜੀ, ਬਹੁਤ ਵੱਡੀ ਆਫਰ ਲਾਤੀ ਆ। ਤੁਸੀਂ ਘੁੰਮਣ ਟ੍ਰੇਡਿੰਗ ਕੰਪਨੀ ਤੋਂ ਆਉਣਾ, ਸਭ ਤੋਂ ਪਹਿਲਾਂ ਤੁਸੀਂ ਸੁਣ ਲਓ, ਪਹਿਲਾਂ ਤੁਹਾਨੂੰ ਅਸੀਂ ਬੈੱਡ ਦਵਾਂਗੇ, ਬੈੱਡ ਨਾਲ ਗੱਦੇ ਦਵਾਂਗੇ, ਜੂਸਰ ਮਸ਼ੀਨ ਦਵਾਂਗੇ, ਸੋਫਾ ਦਵਾਂਗੇ, ਟੇਬਲ ਦਵਾਂਗੇ, ਨਾਲ ਤੁਹਾਨੂੰ ਆਪਾਂ ਦੇਣੀ ਆ ਅਲਮਾਰੀ, ਅਲਮਾਰੀ ਦੇ ਨਾਲ ਦੇਣਾ ਆ ਪ੍ਰੈਸ ਟੇਬਲ।
ਟੇਬਲ
ਇਹ ਤੁਸੀਂ ਚੈੱਕ ਕਰ ਲਓ, ਮਾਰਕੀਟ ਪ੍ਰਾਈਸ ਜਿਹੜਾ ਇਹਦਾ ਪਚਾਸੀ ਹਜ਼ਾਰ ਰੁਪਏ ਆ, ਪਰ ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ ਇਕਵੰਜਾ ਹਜ਼ਾਰ ਰੁਪਏ 'ਚ।
ਪੂਰੇ ਪੰਜਾਬ 'ਚ ਡਿਲੀਵਰੀ।
ਇਕਵੰਜਾ ਹਜ਼ਾਰ ਦਾ ਸਮਾਨ, ਨਾਲ ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਬਿਲਕੁਲ ਫ੍ਰੀ
ਫੈਬਰਿਕ ਦੇਖੋ ਜੀ ਸਾਰਾ ਵਧੀਆ ਲੱਗੀ, ਹਾਲੈਂਡ ਫੈਬਰਿਕ ਲੱਗੀ, ਸਾਰੀ ਫੋਮ ਪਾਈ ਹੁੰਦੀ ਭਾਜੀ ਵਿੱਚ, ਕੋਈ ਲਿਟਲ ਨਹੀਂ ਪਾਈ, ਠੀਕ ਹੈ।
ਜੀ।
ਲੋਕਾਂ ਨੇ ਗੁੱਲੀਆਂ ਵਾਲਾ ਬੋਰਡ ਲਾ ਕੇ ਬਣਾਉਂਦੇ, ਸਾਡੇ ਪੂਰੇ ਪਲਾਈ ਦੇ ਵਿੱਚ ਬੈੱਡ ਬਣਦੇ ਨੇ। ਇਹਦੀ ਸਾਈਡ ਟੇਬਲ ਦੇਖੋ ਭਾਜੀ, ਇਹ ਦੋ ਬਾਈ ਦੋ ਦਾ ਪੀਸ ਬਣਾਇਆ ਹੋਇਆ।
ਹੂੰ ਜੀ
ਆਹ ਦੇਖੋ ਨਾਲ ਕੁਸ਼ਨ ਲੱਗੇ ਭਾਜੀ, ਬੈਕ ਤੇ ਸਟਿਚਿੰਗ ਹੋਈ ਆ, ਵਧੀਆ ਫੈਬਰਿਕ ਲੱਗਾ ਜੀ, ਪੂਰੀ ਫੁੱਲ ਗਾਰੰਟੀ ਵਾਲਾ
ਹੂੰ ਆਹ ਦੇਖੋ ਕਿੰਨਾ ਸੋਹਣਾ ਵਰਸਾਚੇ ਦਾ ਲੋਗੋ ਲੱਗਾ, ਗੋਲਡਨ ਪੱਟੀਆਂ ਲੱਗੀਆਂ, ਸਫਾਈ ਬਹੁਤ ਹੈ ਇਹਦੇ ਕੰਮ ਦੇ ਵਿੱਚ।
ਭਾਜੀ। ਆਪਣਾ ਮੇਨ ਦਾ ਮੋਟਿਵ ਕਹਿੰਦਾ ਸਫਾਈ ਹੋਵੇ ਕੰਮ 'ਚ। ਪੰਤਾਲੀ ਪੰਤਾਲੀ ਹਜ਼ਾਰ ਦੇ ਲੋਕੀ ਵੇਚਦੇ ਆ, ਅਸੀਂ ਹੋਲਸੇਲ ਵੀ ਕਰਦੇ ਹਾਂ, ਸਾਡਾ ਜੰਮੂ ਹਿਮਾਚਲ ਸਾਰੇ ਮਾਲ ਜਾਂਦਾ, ਪਰ ਆਪਾਂ ਇਹਦਾ ਆਫਰ ਦੇ ਵਿੱਚ ਰੇਟ ਲਾਇਆ ਅੱਜ ਹੈਗਾ ਪੱਚੀ ਹਜ਼ਾਰ ਪੰਜ ਸੌ ਰੁਪਈਆ।
ਹੂੰ ਹੂੰ
ਕੋਈ ਸਿੱਧਾ ਕੱਪੜਾ ਨਹੀਂ ਚਾੜਿਆ, ਲੋਕੀ ਪਲੇਨ ਕੱਪੜਾ ਚਾੜ ਕੇ ਕਹਿੰਦੇ ਹੁਣ ਠੀਕ ਆ ਸੋਫਾ ਬਣ ਗਿਆ।
ਜੀ
ਸੀਟ ਤੇ ਵਰਕ ਹੋਇਆ, ਬੈਕ ਤੇ ਵਰਕ ਹੋਇਆ, ਬਾਹਾਂ ਤੇ ਵਰਕ ਹੋਇਆ, ਠੀਕ ਆ ਜੀ। ਇਹ 'ਚ ਸਾਡੇ ਕੋਲ ਸੌ ਡਿਜ਼ਾਈਨ ਮਿਲ ਜੂਗਾ ਤੁਹਾਨੂੰ, ਸੌ ਡਿਜ਼ਾਈਨ ਫਾਈਵ ਸੀਟਰ ਦੇ ਰੰਗ ਅਨੇਕਾਂ ਮਿਲ ਜੂਗੇ।
ਹੂੰ ਹੂੰ
ਇਹ ਅਠਾਰਾਂ ਹਜ਼ਾਰ ਪੰਜ ਸੌ ਰੁਪਏ ਰੇਟ ਲਾਇਆ ਭਾਜੀ ਆਪਾਂ ਪੰਜ ਸੌ।
ਅਠਾਰਾਂ ਹਜ਼ਾਰ ਪੰਜ ਸੌ ਰੁਪਏ। ਸੋ ਭਾਈ ਸਾਹਿਬ, ਉਦਾਂ ਦੇ ਮਹਿੰਗੇ ਘਰਾਂ ਦੇ ਵਿੱਚ ਫਰਨੀਚਰ ਵੀ ਇਦਾਂ ਰੱਖਣਾ ਪੈਣਾ। ਆਹ ਦੇਖੋ, ਇਹਦੇ ਨਾਲ ਦੋ ਤਾਂ ਤੁਹਾਨੂੰ ਅਸੀਂ ਦੇਤੀਆਂ ਕਿੰਗ ਚੇਅਰਾਂ, ਨਾਲ ਆ ਦੇਖੋ ਕਿੰਨਾ ਸੋਹਣਾ ਲਗਜ਼ਰੀ ਯੂਰਪ ਸਟਾਈਲ ਸੋਫਾ ਦੇ ਦਿੱਤਾ ਹੈਗਾ, ਹਨਾ।
ਇਹ ਸੋਫਾ ਹੈਗਾ ਜੀ ਆਪਣਾ ਇਲੈਵਨ ਸੀਟਰ ਭਾਜੀ, ਠੀਕ ਹੈ ਜੀ।
ਹੂੰ
ਇਹ ਹੈਗਾ ਨੂੰ ਆਪਾਂ ਕਹਿੰਦੇ ਇਟਾਲੀਅਨ ਡਿਜ਼ਾਈਨ ਭਾਜੀ, ਠੀਕ ਹੈ ਜੀ।
ਜੀ
ਇਹਦੇ ਵਿੱਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ ਸਰ, ਠੀਕ ਹੈ ਜੀ। ਡਿਜ਼ਾਈਨ ਵੀ ਬਹੁਤ ਸਾਰੇ ਮਿਲ ਜਾਣਗੇ। ਰੇਟ ਇਹਦਾ ਆਪਾਂ ਲਾਇਆ ਪੰਤਾਲੀ ਹਜ਼ਾਰ, ਪਲੱਸ ਕੀ ਹੈਗਾ ਜੀ ਨਾਲ ਪੰਜ ਹਜ਼ਾਰ ਦਾ ਜੂਸਰ ਮਿਕਸਰ ਲਾਤਾ ਫ੍ਰੀ ਨਾਲ ਭਾਜੀ।
ਆਹ ਦੇਖੋ, ਹਰ ਥਾਂ ਤੋਂ ਫਾਇਦੇ।
ਲਓ ਜੀ, ਕੁੱਕ ਫੈਬਰਿਕ ਜਿਹੜਾ ਲੈਦਰ ਲੁੱਕ ਲੱਗਾ ਹੋਇਆ ਸਾਰਾ, ਕੱਲੀ ਕੱਲੀ ਚੀਜ਼ ਦੇ ਉੱਤੇ ਧਿਆਨ ਦਿੱਤਾ ਜਾਂਦਾ ਭਾਜੀ, ਠੀਕ ਹੈ ਜੀ।
ਹੂੰ ਹੂੰ
ਬਾਕੀ ਸਟਿਚਿੰਗ ਵਰਕ ਦੇਖੋ, ਬਾਜੂ ਵਰਕ ਦੇਖੋ, ਸਾਈਡ ਵਰਕ ਦੇਖੋ, ਟੇਬਲ ਦਾ ਕੰਮ ਹੋਇਆ, ਕੁਸ਼ਨ ਲੱਗੇ। ਇਹਦਾ ਰੇਟ ਵੀ ਆਪਾਂ ਲਾਤਾ ਆਫਰ ਪ੍ਰਾਈਸ ਭਾਜੀ ਪੱਚੀ ਹਜ਼ਾਰ ਰੁਪਏ।
ਮਹਾਰਾਜਾ ਚੇਅਰ ਸਟਾਈਲ ਹੈਗਾ, ਦੇਖੋ ਇਹਦੇ ਉੱਤੇ ਫਰੰਟ ਦੇ ਵਿੱਚ ਬੜਾ ਸੋਹਣਾ ਕੰਮ ਆ ਤੇ ਬੈਕ ਤੇ ਵੀ ਤੁਸੀਂ ਚੈੱਕ ਕਰ ਲਓ ਵੀ ਪੂਰਾ ਉਹੀ ਸੇਮ ਹਾਈ ਕੁਆਲਿਟੀ ਵਾਲਾ ਕੱਪੜਾ ਲੱਗਾ ਹੋਇਆ। ਟਾਹਲੀ ਦਾ ਇਹ ਜਿਹੜੀ ਲੱਕੜ ਲੱਕੜ ਯੂਜ਼ ਕੀਤੀ ਹੈਗੀ ਆ।
ਸਾਰੀ ਟਾਹਲੀ ਲੱਕੜ
ਬਾਈ ਜੀ, ਇਹ ਪੈਂਹਠ ਹਜ਼ਾਰ, ਸੱਤਰ ਹਜ਼ਾਰ ਕੀ ਰੇਟ ਆਪਣਾ?
ਭਾਜੀ ਮਾਰਕੀਟ 'ਚ ਪੈਂਹਠ ਸੱਤਰ ਦਾ ਹੀ ਵਿਕਦਾ, ਜੋ ਆਪਣਾ ਪ੍ਰਾਈਸ ਹੈਗਾ ਆਫਰ ਪ੍ਰਾਈਸ ਜਿਹੜਾ ਆਪਾਂ ਵਿਸਾਖੀ ਤੇ ਲਾ ਰਹੇ ਹਾਂ ਭਾਜੀ ਪੰਤਾਲੀ ਹਜ਼ਾਰ ਰੁਪਏ ਦਾ ਸੈੱਟ ਜੀ।
ਹੂੰ ਪੰਤਾਲੀ ਹਜ਼ਾਰ ਚ।
ਇਹਦੇ ਵਿੱਚ ਵੀ ਤੁਹਾਨੂੰ ਰੰਗ ਡਿਜ਼ਾਈਨ ਬਹੁਤ ਸਾਰੇ ਮਿਲ ਜੂਗੇ। ਇਹਨੂੰ ਆਪਾਂ ਸੱਤ ਪੰਜ ਤੇ ਕਹਿੰਦੇ ਹੈਵੀ ਬੋਰਡ ਦੇ ਵਿੱਚ ਬਣੀ ਆ ਜੀ, ਪੂਰੀ ਹੈਵੀ ਕੁਆਲਿਟੀ ਆ ਜੀ।
ਹੂੰ ਹੂੰ
ਇੰਚਿਸ ਵਗੈਰਾ ਹੈਂਡਲ ਹੁੰਡਲ ਬਿਲਕੁਲ ਵਧੀਆ ਲੱਗਦੇ ਆ ਜੀ, ਠੀਕ ਹੈ ਜੀ।
ਹੂੰ ਹੂੰ
ਇਹ ਆਪਾਂ ਲਾਤਾ ਜੀ ਭਾਜੀ ਸਾਢੇ ਬਾਰਾਂ ਹਜ਼ਾਰ ਰੁਪਏ ਅਲਮਾਰੀ ਦਾ ਰੇਟ।
ਹੂੰ
ਪਲੱਸ ਪੁਆਇੰਟ ਕੀ ਜੀ, ਨਾਲ ਪੰਤਾਲੀ ਸੌ ਦੀ ਅਲਮਾਰੀ ਤੁਹਾਨੂੰ ਦੇਤੀ ਫ੍ਰੀ, ਅਲਮਾਰੀ ਤੁਹਾਡੀ ਰਹਿ ਗਈ ਅੱਠ ਹਜ਼ਾਰ ਦੀ।
ਭਾਜੀ ਬੈੱਡ ਬੜਾ ਸੋਹਣਾ, ਬੈੱਡ ਦਾ ਡਿਜ਼ਾਈਨ ਹੀ ਮੈਨੂੰ ਬੜਾ ਵਧੀਆ ਲੱਗਾ, ਇਹਦਾ ਵੀ ਦੱਸੋ ਨਾ।
ਭਾਜੀ ਪੂਰਾ ਸਾਰਾ ਫੋਮ ਦੇ ਵਿੱਚ ਕੰਮ ਕੀਤਾ ਜਾਂਦਾ ਦੇਖੋ ਭਾਜੀ, ਠੀਕ ਹੈ ਜੀ।
ਹੂੰ
ਬਾਕੀ ਸਾਈਡ ਦੇਖੋ ਸਾਰੀ ਪੋਲਿਸ਼ ਵਰਕ ਹੋਇਆ ਜੀ, ਠੀਕ ਹੈ।
ਜੀ।
ਸਾਡੀ ਫਰੰਟ ਬੈਕ ਆ ਪੈਰਾਂ ਵਾਲੀ ਸਾਈਡ ਆ ਗਈ ਸਰ, ਪੈਰਾਂ 'ਚ ਵੀ ਗੱਦੀ, ਸਿਰ ਤੇ ਵੀ ਗੱਦੀ।
ਹੂੰ
ਰੇਟ ਇਹਦਾ ਆਪਾਂ ਲਾਤਾ ਸਾਢੇ ਚੌਦਾਂ ਹਜ਼ਾਰ ਰੁਪਈਆ। ਦੇਖੋ ਡਿਜ਼ਾਈਨ ਕਲਰ ਸਾਰੇ ਅਲੱਗ-ਅਲੱਗ ਤੁਹਾਨੂੰ ਮਿਲਣਗੇ। ਬਾਕੀ ਆ ਜਾਓ ਅੱਗੇ ਭਾਜੀ ਹੋਰ ਡਿਜ਼ਾਈਨ ਦੇਖ।
ਦੇਖੋ, ਜੇ ਆਪਾਂ ਤੁਹਾਨੂੰ ਰੇਟ ਘੱਟ ਕੀਤਾ ਆ, ਆਫਰ ਦਿੱਤੀ ਆ, ਤਾਂ ਇਦਾਂ ਥੋੜੀ ਵੀ ਸਾਡੇ ਕੋਲ ਇੱਕ ਡਿਜ਼ਾਈਨ ਆ ਜਾਂ ਇੱਕ ਬੈੱਡ ਆ, ਆਹ ਲੈ ਲਓ, ਇਹ ਲੈ ਲਓ, ਜਿਹੜਾ ਮਰਜ਼ੀ ਤੁਸੀਂ ਲੈ ਜਾਓ। ਦੇਖੋ ਹੁਣ ਮੈਂ ਨਾ ਇੱਕ ਤੁਹਾਨੂੰ ਪੁਆਇੰਟ ਦੱਸਣਾ ਚਾਹੁੰਦਾ, ਜਿੱਥੇ ਦੁਕਾਨਦਾਰ ਤੁਹਾਡੇ ਨਾਲ ਠੱਗੀ ਠੋਰੀ ਕਰਦੇ, ਪੈਸੇ ਬਚਾਉਂਦੇ ਆ।
ਚੀਜ਼ ਚੱਲਦੀ ਹੈ
ਆਹ ਤੁਸੀਂ ਸੈਟਿੰਗ ਚੈੱਕ ਕਰ ਲਓ, ਦੇਖੋ ਪ੍ਰੋਪਰ ਪਾਲਿਸ਼ ਕੀਤੀ ਆ, ਇੱਥੇ ਕੱਪੜਾ ਲੱਗਾ ਹੋਇਆ, ਆਹ ਦੇਖੋ ਹੈਂਗਰ ਤੁਸੀਂ ਦੇਖੋ ਇਹਦੇ ਵਿੱਚ ਜਿਹੜਾ ਆਹ ਲੱਗੇ ਹੋਇਆ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਲਓ, ਆਮ ਜਾਂ ਤਾਂ ਲੱਕੜ ਦੇ ਲਾਏ ਹੋਊਗੇ ਪੈਰ ਜਾਂ ਪਲਾਸਟਿਕ ਦੇ ਲਾਏ ਹੋਊਗੇ, ਸੱਤ ਅੱਠ ਸੌ ਰੁਪਏ ਦਾ ਇੱਕ ਪੈ ਜਾਂਦਾ ਇਹ, ਮਤਲਬ ਦੋ ਤਿੰਨ ਹਜ਼ਾਰ ਰੁਪਏ ਦਾ ਸਿਰਫ ਪੌਡਿਆਂ ਜਿਹਾ ਦਾ ਫਰਕ ਨਿਕਲ ਜਾਂਦਾ। ਇਹਦੇ ਵਿੱਚ ਸੁਪਰ ਲਗਜ਼ਰੀ ਆਈਟਮ ਲਾਤੀ। ਆਹ ਤੁਸੀਂ ਚੈੱਕ ਕਰੋ ਲਾਈਟਾਂ, ਲਾਈਟਾਂ ਦੇ ਵਿੱਚ ਵੀ ਸਿੰਪਲ ਲਾਈਟ ਲਾ ਸਕਦੀ, ਪਰ ਇੱਥੇ ਵੀ ਓਰੀਜਨਲ ਰੱਖੀ। ਇਹ ਸਾਗਵਾਨ ਦੇ ਵਿੱਚ ਸਾਰਾ ਕੰਮ ਹੋਇਆ ਆ, ਕੱਪੜਾ ਬਹੁਤ ਵਧੀਆ ਲੱਗਾ, ਗੱਦੀ ਇਹਦੇ ਵਿੱਚ ਵਧੀਆ ਭਰੀ ਹੋਈ ਆ। ਜੇ ਤੁਸੀਂ ਸੋ ਇਹ ਬੈੱਡ ਨਾ ਤੁਸੀਂ ਸੱਠ ਹਜ਼ਾਰ ਨਾ ਪੈਂਹਠ ਹਜ਼ਾਰ, ਤੁਹਾਨੂੰ ਸਿਰਫ ਉਨੱਤੀ ਹਜ਼ਾਰ ਪੰਜ ਸੌ ਦੇ ਵਿੱਚ ਆਪਾਂ ਦੇ ਦੇਣਾ,
ਤੱਗੜ ਸਾਹਿਬ, ਗੱਲ ਇੱਥੇ ਨਹੀਂ ਮੁੱਕਦੀ, ਆ ਵੀ ਦੇਖੋ ਆਫਰ ਨਾਲ। ਲਓ ਜੀ, ਲਾਓ ਤੁਸੀਂ ਆਪਣੇ ਹੱਥੀਂ ਜੀ।
ਇਹ ਵੀ ਫ੍ਰੀ।
ਇਹ ਵੀ ਭਾਜੀ ਦੇਤਾ ਫਰੀ ਜੀ, ਪੰਜ ਹਜ਼ਾਰ ਦਾ ਨਾਲ ਗਿਫਟ ਤੁਹਾਨੂੰ ਫਰੀ ਆ ਭਾਜੀ।
ਆ ਲਓ, ਆਹ ਦੇਖੋ ਉਨੱਤੀ ਹਜ਼ਾਰ ਪੰਜ ਸੌ ਵਿੱਚ ਮੈਂ ਤੁਹਾਨੂੰ ਜਲਦੀ ਡਿਜ਼ਾਈਨ ਦਿਖਾਉਣਾ। ਇਹ ਵੀ ਉਨੱਤੀ ਹਜ਼ਾਰ ਪੰਜ ਸੌ ਚ, ਆ ਵੀ ਉਨੱਤੀ ਹਜ਼ਾਰ ਪੰਜ ਸੌ ਚ। ਤੁਸੀਂ ਇਹ ਦੇਖ ਲਓ ਵੀ ਸਾਡੇ ਕੋਲ ਕੁਆਂਟੀਟੀ, ਕੁਆਲਿਟੀ, ਵੈਰਾਈਟੀ ਕਿੰਨੀ ਜ਼ਿਆਦਾ ਹੈਗੀ ਆ।
ਲੋਕੀ ਲੈਂਪਾਂ 'ਚ ਪੈਸੇ ਬਚਾ ਲੈਂਦੇ, ਸਾਡੇ ਦੇਖੋ ਕੱਲੀ ਕੱਲੀ ਚੀਜ਼ ਦੇ ਉੱਤੇ ਵਰਕ ਕੀਤਾ ਜਾਂਦਾ ਜੀ, ਮਿਹਨਤ ਕੀਤੀ ਜਾਂਦੀ ਹੈ ਹਰ ਚੀਜ਼ ਤੇ ਭਾਜੀ।
ਹੂੰ
ਇਹਨੂੰ ਆਪਾਂ ਕਹਿ ਦਿੰਦੇ ਹਾਂ ਸਨਮਾਈਕਾ ਜੀ।
ਹੂੰ
ਇਹਦਾ ਆਪਾਂ ਰੇਟ ਲਾਇਆ ਇੱਕੀ ਹਜ਼ਾਰ ਪੰਜ ਸੌ, ਨੌ ਫੁੱਟਾ ਬੈੱਡ ਆ ਜੀ, ਲਗਜ਼ਰੀ ਬੈੱਡ, ਨਾਲ ਪਲੱਸ ਸਾਈਡ ਟੇਬਲ ਆ, ਪਲੱਸ ਇਹਨਾਂ ਵੀ ਗਿਫਟ ਫ੍ਰੀ ਆ ਭਾਜੀ।
ਹੂੰ ਫਾਇਦੇ ਆ, ਜਿਹੜਾ ਮਰਜ਼ੀ ਬੈੱਡ ਤੁਸੀਂ ਲੈ ਜਾਓ।
ਬਾਕੀ ਭਾਜੀ ਰਹਿ ਗਈ ਗੱਲ ਕੁਆਲਿਟੀ ਦੀ, ਕੁਆਲਿਟੀ ਤੁਸੀਂ ਆਹ ਦੇਖੋ ਚੈੱਕ ਕਰੋ, ਬਿਲਕੁਲ ਸੁਪਰ ਕੁਆਲਿਟੀ ਹੈ।
ਦੇਖੋ
ਸਾਰੇ ਅੰਦਰ ਬਾਹਰ ਜਿੱਦਾਂ ਤੁਸੀਂ ਵਿੱਚ ਮਰਜ਼ੀ ਚੜੋ, ਭਾਵੇਂ ਆਪਾਂ ਸਾਡਾ ਕੁਇੰਟਲ ਕੁਇੰਟਲ ਭਾਰ ਆ ਜੀ ਦੋਨਾਂ ਦਾ, ਚੈੱਕ ਕਰ ਲਓ ਜੀ।
ਦੇਖੋ ਹੂੰ ਕੁਆਲਿਟੀ ਵੀ ਚੈੱਕ ਕਰ ਲਓ, ਦੂਜਾ ਨੇੜੇ ਆ ਜਾਓ।
ਦੋ
ਦੇਖੋ ਅੰਦਰ ਕਿਸੇ ਨੇ ਪੇਂਟ ਨਹੀਂ ਕੀਤਾ ਹੁੰਦਾ, ਬਸ ਬੂਰਾ ਖਿਲਰਿਆ ਹੁੰਦਾ, ਬੇਹਾਲ ਹੋ ਜਾਂਦੇ। ਇੱਥੇ ਅੰਦਰ ਵੀ ਇਹਨਾਂ ਨੇ ਪੇਂਟ ਕੀਤਾ ਆ ਇਹ,
ਕੱਲੀ ਕੱਲੀ ਚੀਜ਼ ਤੇ ਭਾਜੀ ਸਫਾਈ ਦੇਣੀ ਪੈਂਦੀ। ਕੰਮ ਦੇਖੋ ਸਰ, ਕੱਲੀ ਕੱਲੀ ਚੀਜ਼ ਤੇ ਧਿਆਨ ਰੱਖੀਦਾ ਜੀ।
ਕਿਉਂਕਿ ਇਹਨਾਂ ਨੇ ਏਦਾਂ ਐਲਾਨ ਕਰਤਾ ਵੀ ਸਾਡਾ ਕੋਈ ਵੀ ਸਮਾਨ ਲੈ ਜਾਓ, ਦਸ ਸਾਲ ਦੀ ਗਾਰੰਟੀ।
ਬਹੁਤ ਜ਼ਿਆਦਾ ਡਿਮਾਂਡ ਆ ਮਾਰਕੀਟ 'ਚ ਭਾਜੀ, ਪੰਤਾਲੀ ਹਜ਼ਾਰ ਤੋਂ ਘੱਟ ਕੋਈ ਦੁਕਾਨਦਾਰ ਨਹੀਂ ਵੇਚ ਰਿਹਾ ਭਾਜੀ।
ਹੂੰ ਹੂੰ
ਆਪਾਂ ਇਹਦਾ ਰੇਟ ਲਾਇਆ ਉਨੱਤੀ ਹਜ਼ਾਰ ਪੰਜ ਸੌ।
ਨਾਲ ਗਿਫਟ ਫ੍ਰੀ ਆ ਜੀ।
ਗਿਫਟ ਤਾਂ ਭਾਜੀ ਹੈਗਾ ਹੈਗਾ
ਆਹ ਦੇਖੋ, ਹੋਰ ਵੀ ਸਾਡੇ ਕੋਲ ਤੁਸੀਂ ਡਿਜ਼ਾਈਨ ਦੇਖ ਲਓ। ਇਸ ਤੋਂ ਇਲਾਵਾ ਵੀ ਜਦੋਂ ਤੁਸੀਂ ਇੱਥੇ ਵਿਜ਼ਿਟ ਕਰਨਾ, ਤੁਹਾਨੂੰ ਅਸੀਂ ਬਹੁਤ ਡਿਜ਼ਾਈਨ ਦਿਖਾ ਦਿਆਂਗੇ। ਚਾਹੇ ਚੌਦਾਂ ਹਜ਼ਾਰ ਪੰਜ ਸੌ ਵਾਲਾ ਬੈੱਡ ਲੈ ਜਾਓ, ਉਨੱਤੀ ਹਜ਼ਾਰ ਪੰਜ ਸੌ ਵਾਲਾ ਲੈ ਜਾਓ, ਇੱਕੀ ਪੰਜ ਸੌ ਵਾਲਾ ਲੈ ਜਾਓ, ਹਰ ਇੱਕ ਦੇ ਨਾਲ ਗਿਫਟ ਤੁਹਾਨੂੰ ਅਸੀਂ ਫ੍ਰੀ ਦੇਵਾਂਗੇ।
Sofa cum bed
sofa cum bed ਆ, ਬੈੱਡ ਵੀ ਬਣ ਗਿਆ, ਸੋਫਾ ਇਹਨੂੰ ਤੁਸੀਂ ਖਿੱਚਣਾ ਆ, ਇਹ ਪ੍ਰੋਪਰ ਖੁੱਲ ਜਾਂਦਾ, ਇਹ ਤੇ ਤੁਸੀਂ ਸੌਂ ਸਕਦੇ ਆ ਰਾਤ ਨੂੰ। ਸਰਾਣੇ ਬਣ ਗਏ, ਗੱਦੇ ਦਾ ਗੱਦਾ, ਬੈੱਡ ਦਾ ਬੈੱਡ, ਸੋਫੇ ਦਾ ਸੋਫਾ, ਸਾਰੀਆਂ ਚੀਜ਼ਾਂ ਇਹਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਆ। ਪੱਚੀ ਹਜ਼ਾਰ ਦੀ ਬਜਾਏ ਸੋਲਾਂ ਹਜ਼ਾਰ ਪੰਜ ਸੌ ਚ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਸੋ ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਧਮਾਕੇਦਾਰ ਆਫਰ ਆ। ਪੰਜ ਸੀਟਰ ਸੋਫਾ, ਬਹੁਤ ਸੋਹਣਾ ਕੰਮ ਕੀਤਾ ਆ, ਕੱਪੜਾ ਬਹੁਤ ਸੋਹਣਾ ਲੱਗਾ। ਬਾਜ਼ਾਰ ਦਾ ਰੇਟ ਇਹਦਾ ਹੈਗਾ ਅਠਾਰਾਂ ਹਜ਼ਾਰ ਪੰਜ ਸੌ, ਪਰ ਇੱਥੇ ਤੁਸੀਂ ਆ ਜਾਓ, ਤੁਹਾਨੂੰ ਅਸੀਂ ਦਵਾਂਗੇ ਦਸ ਹਜ਼ਾਰ ਪੰਜ ਸੌ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ ਉਹਨਾਂ ਨੂੰ ਆਹ ਸੋਫਾ ਸੈੱਟ ਇੱਕ ਜਾਣੇ ਨੂੰ ਬਿਲਕੁਲ ਫ੍ਰੀ ਦਵਾਂਗੇ।
ਭਾਜੀ। ਇੱਕ ਆ ਜਾਂਦਾ ਜੀ ਨਾ, ਆਪਾਂ ਪੰਜ ਸੀਟਰ ਵਿਦ ਟੇਬਲ ਕਹਿ ਦਿੰਦੇ, ਅਠਾਰਾਂ ਹਜ਼ਾਰ ਪੰਜ ਸੌ ਦੇ ਵਿੱਚ ਸੈੱਟ, ਮਤਲਬ ਹੈਵੀ ਕੁਆਲਿਟੀ, ਕੱਲੀ ਕੱਲੀ ਚੀਜ਼ ਤੇ ਵਰਕ ਕੀਤਾ ਜਾਂਦਾ। ਦੇਖੋ, ਆਪਾਂ ਕਹਿ ਦਿੰਦੇ ਕੌਚ ਵਾਲਾ ਕਾਰਨਰ ਸੈੱਟ ਜੀ, ਨਾਲ ਦੇਖੋ ਕੌਚ ਬਣਿਆ ਹੋਇਆ ਜੀ।
ਹੂੰ
ਨੌਂ ਸੀਟਰ ਸੈੱਟ ਹੈ ਵਿਦ ਟੇਬਲ ਦੇ ਨਾਲ ਭਾਜੀ, ਪੱਚੀ ਹਜ਼ਾਰ ਪੰਜ ਸੌ ਰੁਪਏ ਰੇਟ ਲਾਤਾ
ਆਹ ਤੁਸੀਂ ਦੱਸੋ ਮੈਨੂੰ ਇੱਕ ਗੱਲ ਦੱਸ ਦਿਓ ਵੀ ਕੋਈ ਵੀ ਬਾਜ਼ਾਰ ਦੇ ਵਿੱਚ ਕੀ ਤੁਹਾਨੂੰ ਕੋਈ ਉਨੱਤੀ ਹਜ਼ਾਰ ਪੰਜ ਸੌ ਦੇ ਵਿੱਚ ਦੇ ਦੂ? ਨਹੀਂ ਦੇਣਾ ਕਿਸੇ ਨੇ ਇਹ ਸੋਫਾ, ਪਰ ਅਸੀਂ ਉਨੱਤੀ ਹਜ਼ਾਰ ਪੰਜ ਸੌ ਹੀ ਦਵਾਂਗੇ ਤੁਹਾਨੂੰ।
ਭਾਜੀ।
ਆਹ ਦੇਖੋ, ਹੋਰ ਰੇਟ ਘਟ ਗਿਆ, ਆਹ ਤੁਹਾਨੂੰ ਅਸੀਂ ਦੇਣਾ ਪੱਚੀ ਹਜ਼ਾਰ ਪੰਜ ਸੌ ਦੇ ਵਿੱਚ। ਅਸੀਂ ਕੱਲੇ ਕੱਲੇ ਰੇਟ ਦੱਸੀ ਜਾਂਦੇ ਆ ਵੀ ਕੋਈ ਕਿਸੇ ਨੂੰ ਭੁਲੇਖਾ ਨਾ ਰਵੇ।
ਲਓ ਜੀ
ਹੂੰ
ਜੇ ਤੁਹਾਨੂੰ ਉਹਦਾ ਪੱਚੀ ਲਾਇਆ ਤੇ ਇਹਦਾ ਪੱਚੀ ਹੈ। ਇਹ ਨਹੀਂ ਹੈਗਾ ਜੇ ਇਹਨੂੰ ਮੈਂ ਕੌਚ ਲਾਤਾ ਤਾਂ ਮੈਂ ਤੀਹ ਕਰ ਦੇਣਾ, ਪ੍ਰਾਈਸ ਸੇਮ ਹੀ ਰਹੂਗੇ।
ਜੀ।
ਪੰਦਰਾਂ ਦਿਨ ਦੀ ਸਾਡੀ ਆਫਰ ਹੈ ਜੀ, ਸਾਰੇ ਕਸਟਮਰ ਆਓ, ਜੀ ਆਇਆਂ ਨੂੰ ਆ ਜੀ।
ਪਰ ਇੱਕ ਰਿਕੁਐਸਟ ਆ ਵੀ ਪੰਦਰਾਂ ਦਿਨ ਕਹਿ ਰਹੇ ਆ, ਇਸ ਗੱਲ ਦਾ ਧਿਆਨ ਰੱਖਿਓ, ਪੰਦਰਾਂ ਦਿਨ ਦੇ ਅੰਦਰ ਅੰਦਰ ਆ ਜਾਓ, ਸਾਰਾ ਹੀ ਸਟਾਕ ਚੁਕਾ ਦੇਣਾ ਅਸੀਂ, ਕਲੀਅਰ ਕਰ ਦੇਣਾ, ਬਾਹਰ ਜਾਂ ਲਾਂਭਾ ਦਿਓ।
ਬਿਲਕੁਲ ਜੀ। ਲਓ ਸਰ, ਆਹ ਦੇਖੋ ਜੀ, ਕਾਰਨਰ ਸੈੱਟ ਆ ਗਿਆ ਭਾਜੀ, ਵਿਦ ਵਰਸਾਚੇ ਵਰਕ ਹੋਇਆ, ਦੇਖੋ ਪੈਪਿੰਗ ਵਰਕ ਹੋਇਆ ਜੀ, ਸਰਾਣੇ ਤੇ ਵਰਕ ਦੇਖੋ ਸਰ, ਸੀਟਾਂ ਦਾ ਵਰਕ ਦੇਖੋ। ਇਹ ਭਾਜੀ ਲਾਤਾ ਉਨੱਤੀ ਹਜ਼ਾਰ ਪੰਜ ਸੌ ਰੁਪਏ ਦਾ ਸੈੱਟ। ਇਹਦੇ ਜਿਹੜੇ ਸਾਡੇ ਵੀਰ ਭਰਾ ਮਤਲਬ ਖੁੱਲੀ ਜਗ੍ਹਾ ਸਪੇਸ ਜਿੰਨਾ ਕੋਲ ਲੌਬੀ ਵੱਡੀ ਹੈਗੀ ਹੈ ਜੀ, ਉਹਨਾਂ ਵਾਸਤੇ ਇਹ ਸੈੱਟ ਬਣਿਆ ਹੈਗਾ ਨੌਂ ਸੀਟਰ ਸੈੱਟ ਭਾਜੀ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਬਣਿਆ, ਦਸ ਸਾਲ ਦੀ ਗਾਰੰਟੀ ਨਾਲ ਭਾਜੀ, ਲੌਂਗ ਬੈਕ ਚੇਅਰਾਂ ਲੱਗੀਆਂ।
ਆਹ ਦਿਖਾਓ ਬਾਈ ਜੀ, ਪਹਿਲਾਂ ਆਹ ਦਿਖਾਓ ਤੁਸੀਂ ਨਾ, ਆਹ ਦੇਖੋ, ਬਹੁਤ ਸੁਪਰ ਸੁਪਰ ਚੀਜ਼ ਹੈਗੀ ਆ।
ਲਓ ਸਰ, ਲਓ ਨਿਗਾਹ ਮਾਰੋ ਭਾਜੀ, ਕੁਰਸੀ ਦੇਖੋ ਭਾਜੀ ਬਣੀ
ਜਦੋਂ ਤੁਸੀਂ ਇੱਥੇ ਬੈਠਦੇ ਹੋ, ਦੇਖੋ ਪੂਰਾ ਢੋ ਲੱਗਦਾ ਬੈਠਣ ਨੂੰ, ਬੜਾ ਵਧੀਆ ਗੱਦੀ ਵੀ ਲੱਗੀ ਆ, ਕੱਪੜਾ ਬਹੁਤ ਵਧੀਆ ਲੱਗਾ। ਇਦਾਂ ਦਾ ਸੈੱਟ ਤੁਸੀਂ ਆਹ ਦੇਖੋ, ਇਹਨਾਂ ਦੇ ਇਹਨਾਂ ਨੇ ਵੀ ਦੇਖੋ, ਪੈਰ ਚੈੱਕ ਕਰ ਲਓ, ਡਿਜ਼ਾਈਨ ਹਰ ਇੱਕ ਦਾ ਬਹੁਤ ਵਧੀਆ। ਬਾਈ ਜੀ, ਰੇਟ ਦੱਸੋ ਇਹਦਾ ਕੀ ਆ?
ਭਾਜੀ। ਦੇਖੋ ਇਹਦਾ ਰੇਟ ਜਿਹੜਾ ਮਾਰਕੀਟ ਭਾਜੀ ਹੈਗਾ ਡੇਢ ਲੱਖ ਰੁਪਈਆ, ਅਸੀਂ ਇਹਦਾ ਲਾਇਆ ਪਚਾਸੀ ਹਜ਼ਾਰ ਰੁਪਈਆ ਰੇਟ ਸਿਰਫ ਓਨਲੀ
ਹੂੰ ਲਓ, ਸਿਰਫ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਇਹ ਦੇ ਦੇਣਾ। ਇਸੇ ਤਰ੍ਹਾਂ ਤੁਸੀਂ ਲੌਬੀ ਦੇ ਵਿੱਚ ਐਲ ਈ ਡੀ ਲੱਗੀ ਆ, ਟੀਵੀ ਦੇਖ ਰਹੇ ਹੋ ਜਾਂ ਤੁਸੀਂ ਬੈਠੇ ਹੋ, ਨਾਲ ਗਲਾਸੀ ਪੱਤਾ, ਜੂਸ ਪੀ ਰਹੇ ਹੋ, ਚਾਹ, ਮਤਲਬ ਇੱਥੇ ਤੁਸੀਂ ਰੱਖ ਸਕਦੇ ਹੋ, ਸਪੇਸ ਤੁਹਾਨੂੰ ਦੇਤੀ ਬਹੁਤ ਵਧੀਆ।
ਭਾਜੀ। ਇੱਕ ਤੋਂ ਇੱਕ ਤੁਹਾਨੂੰ ਸੈੱਟ ਵੇਖਣ ਨੂੰ ਮਿਲੂਗਾ, ਤੁਸੀਂ ਸਾਡੇ ਕੋਲ ਵਿਜ਼ਿਟ ਕਰੋ, ਕਸਟਮਰ ਜਿੰਨੇ ਵੀ ਹੈਗੇ ਸਾਡੇ ਵੀਰ ਭਰਾ ਦੇਖ ਰਹੇ ਹੋ।
ਸੋ ਆਹ ਤੁਸੀਂ ਚੈੱਕ ਕਰ ਲਓ, ਚੇਅਰ ਚੈੱਕ ਕਰੋ, ਪ੍ਰੋਪਰ ਟਾਹਲੀ ਦੀ ਪਾਲਿਸ਼ ਦੇਖੋ ਕੀਤੀ ਹੋਈ ਆ, ਗੱਦੀ ਉੱਤੇ ਲੱਗੀ ਆ, ਕੱਪੜਾ ਵਧੀਆ, ਇਹਦੇ ਵਿੱਚ ਮਟੀਰੀਅਲ ਵਧੀਆ। ਉੱਪਰ ਤੁਸੀਂ ਦੇਖੋ ਬਹੁਤ ਸੋਹਣਾ ਡਿਜ਼ਾਈਨਰ, ਇੱਥੇ ਸ਼ੀਸ਼ਾ ਵੀ ਲੱਗਾ ਹੋਇਆ। ਇਹ ਰੇਟ ਹੈਗਾ ਜੀ ਇਹਦਾ ਸਿਰਫ ਪੱਚੀ ਹਜ਼ਾਰ।
ਅੱਛਾ ਭਾਜੀ, ਇੱਕ ਆ ਜਾਂਦਾ ਆਪਣਾ ਵੀ ਸੱਤ ਸੀਟਰ ਸੋਫਾ ਵਿਦ ਟੇਬਲ ਦੇ ਨਾਲ ਦੋ ਪਫੀਆਂ, ਇਹਦਾ ਰੇਟ ਭਾਜੀ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ ਜੀ।
ਆਹ ਦੱਸੋ ਮੈਨੂੰ, ਜੇ ਕੋਈ ਵੀ ਮਾਈ ਦਾ ਲਾਲ, ਕੋਈ ਹੋਲਸੇਲਰ ਜਿਹੜਾ ਆਪਣਾ ਨੂੰ ਕਹਿੰਦਾ, ਕੋਈ ਕਹਿੰਦਾ ਫੈਕਟਰੀ ਆ, ਕੋਈ ਉਨੱਤੀ ਹਜ਼ਾਰ ਪੰਜ ਸੌ ਦੇ ਵਿੱਚ ਦੇ ਦੇਵੇ, ਉਨੱਤੀ ਹਜ਼ਾਰ ਪੰਜ ਸੌ 'ਚ ਦਵਾਂਗੇ।
ਆਹ ਲਓ
ਆ ਵੀ ਸੋਫਾ, ਇਹਦੇ ਨਾਲ ਵੀ ਗਿਫਟ ਫ੍ਰੀ ਆ, ਤੁਹਾਨੂੰ ਗਿਫਟ ਫ੍ਰੀ ਦੇਣਾ। ਇਹ ਵੀ ਤੁਹਾਨੂੰ ਅਸੀਂ ਉਨੱਤੀ ਹਜ਼ਾਰ ਪੰਜ ਸੌ ਹੀ ਦੇਣਾ। ਇੱਕ ਆਹ ਸੈੱਟ ਤੁਸੀਂ ਦੇਖ ਲਓ। ਦੇਖੋ, ਸਾਡੇ ਕੋਲ ਇਹ ਨਹੀਂ ਵੀ ਦੋ ਚਾਰ ਪੰਜ ਰੱਖ ਕੇ, ਸਾਡੇ ਕੋਲ ਬਹੁਤ ਹਿਊਜ ਵੈਰਾਈਟੀ ਆ। ਜਦ ਤੁਸੀਂ ਆਉਣਾ, ਤੁਹਾਡਾ ਅਸੀਂ ਬਹੁਤ ਵੱਡਾ ਫਾਇਦਾ ਕਰਕੇ ਭੇਜਾਂਗੇ।
ਭਾਜੀ ਆ ਗਏ ਆਪਣੇ ਡਰੈਸਿੰਗ ਟੇਬਲਾਂ ਜੀ ਭਾਜੀ। ਇਹਦਾ ਰੇਟ ਹੈਗਾ ਜੀ ਪੰਤਾਲੀ ਸੌ ਰੁਪਈਆ ਭਾਜੀ, ਜਿਹੜਾ ਮਾਰਕੀਟ ਵਿੱਚ ਤੁਹਾਨੂੰ ਪਝੱਤਰ ਸੌ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲਣੀ। ਵਾਟਰਪ੍ਰੂਫ ਦੇ ਵਿੱਚ ਬਣੀ ਹੈ ਭਾਜੀ, ਪੂਰੀ ਦਸ ਸਾਲ ਦੀ ਗਾਰੰਟੀ ਠੋਕ ਕੇ ਦਵਾਂਗੇ। ਡਿਜ਼ਾਈਨ ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਮਿਲ ਜੂਗੇ
ਤੁਸੀਂ ਆਪਣੇ ਘਰ ਦੇ ਵਿੱਚ, ਮੈਂ ਚੈਲੰਜ ਕਰਦਾ, ਮਿਸਤਰੀ ਸੱਦ ਲਓ, ਮਾਲ ਮੰਗਾ ਲਓ, ਪੈਸੇ ਲਾ ਲਓ, ਜੇ ਤੁਹਾਨੂੰ ਅਠਾਰਾਂ ਵੀਹ ਹਜ਼ਾਰ ਤੋਂ ਘੱਟ ਪੈ ਜਾਵੇ, ਕਿਉਂਕਿ ਉੱਥੇ ਤੁਹਾਡੀ ਵੇਸਟੇਜ ਵੀ ਹੋਣੀ ਆ, ਉਹ ਨਹੀਂ। ਇੱਥੇ ਤੁਸੀਂ ਸਿਰਫ ਪਚਾਨਵੇਂ ਸੌ 'ਚ ਲੈ ਕੇ ਜਾ ਸਕਦੇ ਆ। ਬਹੁਤ ਵੱਡਾ ਸਾਈਜ਼ ਹੈਗਾ ਤੇ ਕੁਆਲਿਟੀ ਬਹੁਤ ਸੁਪਰ ਹੈਗੀ ਆ। ਸੋ ਭਾਜੀ, ਅਲਮਾਰੀਆਂ ਦੇ ਵਿੱਚ ਆਪਣੇ ਕੋਲ ਕਿੰਨੇ ਕੁ ਡਿਜ਼ਾਈਨ ਹੈਗੇ ਆ?
ਭਾਜੀ। ਅਲਮਾਰੀ ਵਿੱਚ ਬਹੁਤ ਸਾਰੇ ਡਿਜ਼ਾਈਨ ਆਪਣੇ ਕੋਲ। ਦੇਖੋ, ਡਰੈਸਿੰਗ ਟੇਬਲ ਵਾਲਾ ਆ ਗਿਆ ਡਿਜ਼ਾਈਨ ਜੀ, ਵਿਦ ਦਰਾਜ ਆ ਗਏ, ਥੱਲੇ ਪੱਲੇ ਆ ਗਏ ਜੀ, ਵਿੱਚੋਂ ਸਪੇਸ ਪੂਰੀ ਖੁੱਲੀ ਡੁੱਲੀ ਆ ਜੀ। ਜੀ ਛੇ ਬਾਈ ਸੱਤ ਦੀ ਅਲਮਾਰੀ ਆ ਗਈ ਜੀ, ਸੋਲਾਂ ਹਜ਼ਾਰ ਪੰਜ ਸੌ ਰੁਪਈਆ ਰੇਟ, ਛੋਟੀ ਅਲਮਾਰੀ ਇਹਨਾਂ ਫ੍ਰੀ ਹੈ ਭਾਜੀ।
ਹੂੰ ਜੀ
ਆਹ ਦੇਖੋ, ਥ੍ਰੀ ਡੀ ਅਲਮਾਰੀ ਆ ਗਈ ਭਾਜੀ, ਡਿਜ਼ਾਈਨ ਸਾਰੇ ਇੱਕ ਤੋਂ ਇੱਕ ਤੁਹਾਨੂੰ ਮਿਲਣਗੇ।
ਹੂੰ ਅੱਛਾ, ਲੋਹੇ ਦੀਆਂ ਵੀ ਹੈਗੀਆਂ ਅਲਮਾਰੀਆਂ?
ਦੇਖੋ, ਬਿਲਕੁਲ ਲੋਹੇ ਦੀਆਂ ਸਰ ਆਪਣੇ ਕੋਲ ਅਲਮਾਰੀਆਂ ਹੁੰਦੀਆਂ ਬਿਲਕੁਲ, ਉਹ ਵੀ ਹੈਵੀ ਕੁਆਲਿਟੀ ਵਿੱਚ, ਲੋਕਲ ਨਹੀਂ ਭਾਜੀ। ਯੂਵੀ ਭਾਜੀ ਬੋਰਡ ਹੁੰਦਾ ਇਹਨੂੰ, ਐਚ ਡੀ ਮਾਰ ਆਪਾਂ ਕਹਿ ਦਿੰਦੇ ਆ।
ਹੂੰ ਜੀ
ਇਹਦੀ ਲਾਈਫ ਟਾਈਮ ਦੀ ਗਾਰੰਟੀ ਮਿਲਦੀ ਕੰਪਨੀ ਨੂੰ ਲਿਖ ਕੇ। ਇਹਦਾ ਰੇਟ ਭਾਜੀ ਸੋਲਾਂ ਹਜ਼ਾਰ ਪੰਜ ਸੌ, ਛੋਟੀ ਅਲਮਾਰੀ ਇਹਨਾਂ ਫ੍ਰੀ ਹੈ। ਆਹ ਦੇਖੋ ਡਿਜ਼ਾਈਨ, ਪੱਲੇ ਪੁੱਲੇ ਸਭ ਅਲੱਗ-ਅਲੱਗ ਡਿਜ਼ਾਈਨ ਆ, ਕੋਈ ਸਿੰਪਲ ਨਹੀਂ, ਵਿੱਚ ਸ਼ੈਲਫ ਪਾਈ ਹੁੰਦੀ ਆ ਜੀ।
ਹੂੰ ਜੀ
ਰੇਟ ਇਹਦਾ ਆਪਾਂ ਪੈਂਤੀ ਸੌ ਰੁਪਇਆ ਲਾਇਆ ਭਾਜੀ।
ਲਓ, ਪੈਂਤੀ ਸੌ ਦੇ ਵਿੱਚ ਤੁਸੀਂ ਪ੍ਰੈਸ ਟੇਬਲ ਲੈ ਕੇ ਜਾ ਸਕਦੇ ਹੋ। ਚਲੋ ਜੀ, ਜਿੱਦਾਂ ਫਰਨੀਚਰ 'ਚ ਫਾਇਦਾ ਕੀਤਾ, ਹੁਣ ਇਲੈਕਟ੍ਰੋਨਿਕ ਦੇ ਪ੍ਰੋਡਕਟ ਵੀ ਦੇਖ ਲਿਓ, ਰੇਟ ਵੀ ਦੇਖ ਲਿਓ, ਝਟਕੇ ਬਹੁਤ ਲੱਗਣੇ ਆ। ਬਾਈ ਜੀ, ਪਹਿਲਾਂ ਆਪਾਂ ਬੱਤੀ ਇੰਚ ਤੋਂ ਸ਼ੁਰੂ ਕਰ ਲੈਣੇ। ਦੱਸੋ ਵੀ ਬਾਜ਼ਾਰ ਦਾ ਰੇਟ ਕੀ ਹੈ ਤੇ ਆਪਣਾ ਕੀ ਰੇਟ ਹੈਗਾ?
ਆਹ ਦੇਖੋ ਭਾਜੀ, ਜਿਹੜਾ ਸਾਡਾ ਬਾਜ਼ਾਰ ਦਾ ਰੇਟ ਤੁਹਾਨੂੰ ਇਹ ਬੱਤੀ ਇੰਚ ਦੀ ਐਲਈਡੀ ਜਿਹੜੀ ਹੈਗੀ ਹੈ ਸਾਢੇ ਬਾਰਾਂ ਤੇਰਾਂ ਹਜ਼ਾਰ ਦੀ ਮਿਲਣੀ ਹੈ।
ਹੂੰ
ਜਿਹੜਾ ਆਪਾਂ ਆਫਰ ਪ੍ਰਾਈਸ ਲਾਇਆ ਹੈ ਵਿਸਾਖੀ ਦੇ ਵਾਸਤੇ ਛੇ ਹਜ਼ਾਰ ਨੌ ਸੌ ਰੁਪਈਆ, ਗਿਫਟ ਨਾਲ ਹੈਗਾ ਜੀ। ਏਅਰਪੋਰਟ ਇਹਨਾਂ ਵੀ ਤੁਹਾਨੂੰ ਫ੍ਰੀ ਮਿਲੂਗਾ, ਇੱਕ ਸਾਲ ਦੀ ਗਾਰੰਟੀ ਨਾਲ ਭਾਜੀ।
ਭਾਜੀ, ਹੈਗੀ ਸਮਾਰਟ ਹੈ ਕਿ ਨਾਨ ਸਮਾਰਟ ਆ?
ਫੁੱਲੀ ਸਮਾਰਟ ਹੈ, ਐਂਡਰੋਇਡ ਐਲਈਡੀ ਹੈ, ਫੁੱਲੀ ਸਮਾਰਟ ਆ, ਸਾਰੇ ਫੀਚਰ ਤੁਹਾਨੂੰ ਦਿਖ ਰਹੇ ਜੀ, ਨੈਟਫਲਿਕਸ ਵਗੈਰਾ, YouTube ਵਗੈਰਾ ਸਾਰੇ ਆ ਰਹੇ ਭਾਜੀ। ਇਹ ਤਰਤਾਲੀ ਇੰਚ ਆ ਜਾਂਦੀ, ਮਾਰਕੀਟ ਦਾ ਰੇਟ ਹੈਗਾ ਭਾਜੀ ਬਾਈ ਤੋਂ ਤੇਈ ਹਜ਼ਾਰ ਰੁਪਈਆ, ਆਪਣਾ ਰੇਟ ਹੈਗਾ ਤੇਰਾਂ ਹਜ਼ਾਰ ਨੌ ਸੌ ਰੁਪਈਆ, ਗਿਫਟ ਇਹਦੇ ਨਾਲ ਫ੍ਰੀ ਆ। ਇਹ ਹੈਗੀ ਤਰਤਾਲੀ ਇੰਚ, ਲੋਕੀ ਚਾਲੀ ਇੰਚ ਵੇਚਦੇ ਇੰਨੇ ਦੀ, ਫੁੱਲੀ ਸਮਾਰਟ ਐਂਡਰੋਇਡ ਐਲਈਡੀ ਹੈ।
ਹੂੰ
ਇੱਕ ਭਾਜੀ ਆਫਰ ਤੁਹਾਨੂੰ ਹੋਰ ਦਿੰਦੇ, ਪੈਂਹਠ ਇੰਚ ਦੀ ਜਿਹੜੀ ਐਲਈਡੀ ਹੈ ਐਲ ਜੀ ਦੀ, ਤੁਹਾਨੂੰ ਲਾਵਾਂਗੇ ਜੀ ਇਕਹੱਤਰ ਹਜ਼ਾਰ ਰੁਪਏ ਦੇ ਨੈਟ, fully smart top model, ਗਿਫਟ ਇਹਨਾਂ ਵੀ ਸਰ ਤੁਹਾਨੂੰ ਦਵਾਂਗੇ।
ਹੂੰ ਇਕਹੱਤਰ ਹਜ਼ਾਰ। ਇਹਦੇ ਨਾਲ ਵੀ gift ਹੈਗਾ? ਇਹਦੇ ਨਾਲ ਵੀ ਤੁਸੀਂ ਗਿਫਟ ਲੈ ਕੇ ਜਾ ਸਕਦੇ ਆ।
ਬਿਲਕੁਲ ਬਿਲਕੁਲ, ਹਾਂ
ਨਾਲੇ ਬ੍ਰਾਂਡ ਬਹੁਤ ਵੱਡਾ। ਇਸ ਤੋਂ ਇਲਾਵਾ ਹੁਣ ਗਰਮੀਆਂ ਦਾ ਮੌਸਮ ਆਈ ਜਾਂਦਾ, ਪੱਖੇ, ਕੂਲਰ ਤੇ ਏਸੀਆਂ ਦੀ ਬੜੀ ਡਿਮਾਂਡ ਆ,
ਹਾਂਜੀ। ਗੋਦਰੇਜ ਦਾ ਏਸੀ ਜਿਹੜਾ ਕਨਵਰਟੇਬਲ ਥ੍ਰੀ ਸਟਾਰ ਉਨੱਤੀ ਹਜ਼ਾਰ ਪੰਜ ਸੌ ਰੁਪਏ, ਪੂਰੇ ਪੰਜਾਬ 'ਚ ਤੁਹਾਨੂੰ ਲੱਭਣਾ ਭਾਜੀ। ਲੋਇਡ ਦਾ ਏਸੀ ਜਿਹੜਾ ਥ੍ਰੀ ਸਟਾਰ ਬੱਤੀ ਹਜ਼ਾਰ ਪੰਜ ਸੌ ਭਾਜੀ, ਰੇਟ ਨੋਟ ਕਰੀ ਜਾਓ ਭਾਜੀ। ਓਨੀਡਾ ਦਾ ਏਸੀ ਥ੍ਰੀ ਸਟਾਰ ਬੱਤੀ ਹਜ਼ਾਰ ਪੰਜ ਸੌ। ਐਲ ਜੀ ਦਾ ਏਸੀ ਭਾਜੀ ਜਿਹੜਾ ਥ੍ਰੀ ਸਟਾਰ ਆ ਜੀ ਡੇਢ ਟਨ ਦਾ ਤੇਤੀ ਹਜ਼ਾਰ ਪੰਜ ਸੌ ਰੁਪਏ, ਉਹ ਵੀ ਸਾਰੇ ਦੋ ਹਜ਼ਾਰ ਚੌਵੀ ਮਾਡਲ, ਕੋਈ ਤੇਈ ਨਹੀਂ, ਕੋਈ ਤੇਈ ਨਹੀਂ।
ਨਾਲੇ ਬ੍ਰਾਂਡ ਵੀ ਸਾਰੇ ਵੱਡੇ ਵੱਡੇ ਆ।
ਅੱਗੇ ਆ ਜਾਓ, ਬਲੂ ਸਟਾਰ ਦੇ ਏਸੀ ਆ ਗਏ ਚੌਂਤੀ ਹਜ਼ਾਰ ਪੰਜ ਸੌ ਥ੍ਰੀ ਸਟਾਰ ਕਨਵਰਟੇਬਲ। ਉਸ ਤੋਂ ਬਾਅਦ ਜੀ ਹਾਇਰ ਦੇ ਏਸੀ ਆ ਗਏ ਜੀ ਆਪਣੇ ਕੋਲ, ਇੱਕ ਪੁਆਇੰਟ ਛੇ ਮਾਡਲ ਆ ਜੀ, ਹੈਵੀ ਡਿਊਟੀ ਦੇ ਵਿੱਚ ਤੇਤੀ ਹਜ਼ਾਰ ਪੰਜ ਸੌ, ਕੋਈ ਨਹੀਂ ਦੇ ਪਾਊਗਾ ਭਾਜੀ।
ਹੂੰ
ਅੱਗੇ ਭਾਜੀ ਬਲੂ ਸਟਾਰ ਆ ਗਿਆ ਜੀ ਆਪਣੇ ਕੋਲ ਪੰਜ ਸਟਾਰ ਦੇ ਵਿੱਚ, I F B ਦਾ ਆ ਗਿਆ ਜੀ ਮਾਡਲ, ਬਹੁਤ ਟੌਪ ਦਾ ਚੱਲਦਾ ਜੀ। ਇਹਦੀ ਫੁੱਲ ਗਾਰੰਟੀ ਭਾਜੀ, ਮੰਨ ਲਓ ਤੁਸੀਂ ਕੋਈ ਵੀ ਏਸੀ ਲੈਂਦੇ ਨਾ, ਸਾਰਿਆਂ ਦੀ ਜਿਹੜੀ ਫੁੱਲ ਗਾਰੰਟੀ ਇੱਕ ਸਾਲ ਦੀ ਹੁੰਦੀ, ਕੰਪਰੈਸ਼ਰ ਦੀ ਦਸ ਸਾਲ ਦੀ ਹੁੰਦੀ।
ਹੂੰ
I F B ਨੇ ਆਫਰ ਲਾਇਆ ਕਿ ਪੰਜ ਸਾਲ ਦੀ ਪੂਰੀ ਫੁੱਲ ਗਾਰੰਟੀ ਮਿਲੂਗੀ ਤੁਹਾਨੂੰ, ਫੁੱਲ ਦਸ ਦਸ ਸਾਲ ਦੀ ਤੁਹਾਨੂੰ ਮਿਲੇਗੀ ਕੰਪਰੈਸ਼ਰ ਦੀ।
ਅੱਛਾ, ਪੰਜ ਸਾਲ ਤੱਕ ਦੀ।
ਰੇਟ ਹੈਗਾ ਤੇਤੀ ਹਜ਼ਾਰ ਪੰਜ ਸੌ।
ਭਾਜੀ, ਪਹਿਲਾਂ ਆਪਾਂ ਇੱਥੋਂ ਸ਼ੁਰੂਆਤ ਕਰੋ ਵੀ ਬੜੀ ਡਿਮਾਂਡ ਹੈ ਇਹਦੀ।
ਆਓ ਭਾਜੀ, ਇਹ ਸਿੰਗਲ ਡੋਰ ਦੇ ਵਿੱਚ ਸਭ ਤੋਂ ਵੱਡੀ ਫਰਿੱਜ, ਸਭ ਤੋਂ ਵੱਡੀ ਜਿਹਨੂੰ ਆਪਾਂ ਕਹਿੰਦੇ, ਵਰਲਪੂਲ ਕੰਪਨੀ ਦੀ।
ਹੂੰ ਹੂੰ
ਦੇਖੋ ਜੀ, ਸਪੇਸ ਦੇਖੋ ਭਾਜੀ ਇਹਦੀ,
ਸੋ ਆ ਦੇਖੋ, ਅੰਦਰ ਟਫਨ ਦੇ ਸ਼ੈਲਫਾਂ ਲੱਗੀਆਂ, ਤੁਸੀਂ ਇਹਨੂੰ ਐਡਜਸਟ ਵੀ ਕਰ ਸਕਦੇ ਹੋ, ਉੱਪਰ ਥੱਲੇ ਕਰ ਸਕਦੇ ਆ। ਦੇਖੋ ਨਾ, ਸਾਰਾ ਵੱਡਾ ਸਾਈਜ਼ ਹੈਗਾ। ਇਹ ਤੁਸੀਂ ਆਨਲਾਈਨ ਚੈੱਕ ਕਰ ਲਿਓ, ਹੋਰ ਕਿਤੇ ਜਾ ਕੇ ਚੈੱਕ ਕਰ ਲਿਓ। ਵੱਡਾ ਸਾਈਜ਼ ਆ, ਡਿਮਾਂਡ ਕਾਫੀ ਆ, ਕਲਰ ਵੀ ਬੜਾ ਸੋਹਣਾ।
ਤਿੰਨ ਸਟਾਰ
ਇਹਦੀ ਆਫਰ ਦੇਖੋ ਕਿੱਡੀ ਵੱਡੀ ਆ, ਛੱਬੀ ਹਜ਼ਾਰ ਨੌ ਸੌ ਨੜਿਨਵੇਂ ਵਾਲੀ ਤੁਹਾਨੂੰ ਫਰਿੱਜ ਅਸੀਂ ਬਾਈ ਹਜ਼ਾਰ ਪੰਜ ਸੌ ਦੇ ਵਿੱਚ ਦੇ ਦੇਣੀ ਆ, ਨਾਲ ਗਿਫਟ ਵੀ ਦਵਾਂਗੇ।
ਐਲ ਜੀ ਦੀ ਜਿਹੜੀ ਇੱਕ ਸੌ ਪਚਾਸੀ ਲੀਟਰ ਫਰਿੱਜ ਆ ਜੀ, ਮਤਲਬ ਤੇਰਾਂ ਤੋਂ ਚੌਦਾਂ ਹਜ਼ਾਰ ਵਿੱਚ ਮਾਰਕੀਟ 'ਚ ਵਿਕਦੀ ਭਾਜੀ।
ਹੂੰ ਹੂੰ
ਆਪਾਂ ਆਫਰ ਪ੍ਰਾਈਸ ਲਾਤਾ ਜੀ ਗਿਆਰਾਂ ਹਜ਼ਾਰ ਪੰਜ ਸੌ ਰੁਪਈਆ। ਇਹ ਭਾਜੀ ਪੰਦਰਾਂ ਦਿਨ ਦੀ ਆਫਰ ਆ, ਪੰਦਰਾਂ ਦਿਨ ਤੋਂ ਬਾਅਦ ਇਹ ਰੇਟ ਨਹੀਂ ਹੋਣਗੇ ਤੇ ਚੀਜ਼ ਤੁਹਾਨੂੰ ਜ਼ਰੂਰ ਮਿਲੂਗੀ ਬਾਅਦ 'ਚ।
ਇੱਕ ਵਾਰੀ ਫੇਰ ਤੁਹਾਨੂੰ ਅਸੀਂ ਯਾਦ ਕਰਾ ਦਿੰਦੇ ਆ, ਤੁਸੀਂ ਸਾਡੇ ਕੋਲ ਆ ਜਾਓ, ਸਿਰਫ ਇੱਕ ਰੁਪਈਆ ਦੇ ਕੇ ਜਿਹੜਾ ਮਰਜ਼ੀ ਸਮਾਨ ਲੈ ਜਾਓ ਆਸਾਨ ਕਿਸ਼ਤਾਂ ਤੇ। ਬਜਾਜ ਫਾਈਨੈਂਸ ਦਾ ਤੁਸੀਂ ਕਾਰਡ ਹੋਵੇ, ਤੁਸੀਂ ਆ ਜਾਓ, ਫਾਇਦੇ ਕਰਨੇ ਆ।
ਛੇ ਸੌ ਚੁਰਾਨਵੇਂ ਲੀਟਰ ਮਾਰਕੀਟ ਵਿੱਚ ਤੁਹਾਨੂੰ ਭਾਜੀ ਇੱਕ ਲੱਖ ਵੀਹ, ਇੱਕ ਲੱਖ ਤੀਹ, ਇੱਕ ਲੱਖ ਪੱਚੀ ਹਜ਼ਾਰ ਦੀ ਵਿਕਦੀ ਆ ਜੀ।
ਹੂੰ ਹੂੰ
ਮੈਂ ਰੇਟ ਇਹਦਾ ਲਵਾਇਆ ਜੀ, ਸਪੈਸ਼ਲ ਆਫਰ ਲਿਆ ਕੰਪਨੀ ਕੋਲ, ਪਚਾਨਵੇਂ ਹਜ਼ਾਰ ਰੁਪਈਆ ਨੈਟ।
ਦੇਖੋ ਫਾਇਦਾ ਤੁਹਾਡਾ ਪੱਚੀ ਹਜ਼ਾਰ ਰੁਪਏ ਦਾ ਫਾਇਦਾ, ਇੱਕ ਲੱਖ ਵੀਹ ਹਜ਼ਾਰ ਵਾਲੀ ਫਰਿੱਜ ਪਚਾਨਵੇਂ ਹਜ਼ਾਰ ਚ, ਛੇ ਸੌ ਚੁਰਾਨਵੇਂ ਲੀਟਰ ਐਲ ਜੀ ਦੀ ਹੈਗੀ ਆ।
ਸਾਈਡ ਬਾਈ ਸਾਈਡ ਫਰਿੱਜ ਆ ਜੀ। ਆ ਗਈ ਐਲ ਜੀ ਦੀ ਭਾਜੀ ਫਰਿੱਜ, ਦਸ ਸਾਲ ਦੀ ਗਾਰੰਟੀ ਆ ਜੀ, ਚਾਰ ਸੌ ਛਿਆਲੀ ਲੀਟਰ ਦੀ।
ਹੂੰ ਹੂੰ
ਇਹ ਤੁਹਾਨੂੰ ਨੈਟ ਪੰਤਾਲੀ ਹਜ਼ਾਰ ਦੀ ਪੈਣੀ ਭਾਜੀ। ਇਹਦੇ ਵੀ ਫੋਟੋ ਲੈ ਲਓ, ਸਕਰੀਨਸ਼ਾਟ ਲੈ ਕੇ ਕਸਟਮਰ ਆਵੇ, ਰੇਟ ਟਰਾਈ ਕਰਕੇ ਆਵੇ।
ਹੂੰ ਦੇਖੋ ਚੈਲੰਜ ਇਹਨਾਂ ਦਾ ਕਿੱਡਾ ਵੱਡਾ ਵੀ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਦੁਕਾਨ ਤੇ ਜਾਓ, ਰੇਟ ਪਤਾ ਕਰਕੇ ਆਓ, ਉਸ ਤੋਂ ਬਾਅਦ ਸਾਡੇ ਕੋਲ ਆ ਜਾਓ। ਫਰਿੱਜਾਂ ਦੇ ਵਿੱਚ ਵੀ ਫਾਇਦੇ ਹੋ ਗਏ ਬਾਈ ਜੀ।
ਸਭ ਤੋਂ ਵਧੀਆ ਬ੍ਰਾਂਡ ਵੇਖਦਾ ਰਾਇਲ ਬਲੂ ਦਾ ਭਾਜੀ, ਨਿਗਾਹ ਮਾਰੋ ਜੀ।
ਹੂੰ ਹਾਂਜੀ
ਦੋ ਸਾਲ ਦੀ ਗਾਰੰਟੀ ਪੰਪ ਦੀ, ਮੋਟਰ ਦੀ, ਪਚਵੰਜਾ ਸੌ ਰੁਪਏ ਦਾ ਕੋਈ ਨਹੀਂ ਦੇ ਪਾਊਗਾ।
ਜੀ।
ਇਹ ਨਾਲਸਾ ਬ੍ਰਾਂਡ ਆ ਭਾਜੀ, ਸੱਤ ਸਾਲ ਦੀ ਗਾਰੰਟੀ ਆ ਜੀ, ਗਿਆਰਾਂ ਸੌ ਪੰਜਾਹ ਪਾਵਰ ਸੈਕਸ਼ਨ ਆ ਇਹਦੀ ਜੀ।
ਹੂੰ
ਰੇਟ ਆਪਾਂ ਲਾਤਾ ਪਚਵੰਜਾ ਸੌ ਰੁਪਈਆ। ਮਾਰਕੀਟ ਵਿੱਚ ਤੁਹਾਨੂੰ ਭਾਜੀ ਅੱਠ ਹਜ਼ਾਰ ਪਝੱਤਰ ਸੌ ਤੋਂ ਘੱਟ ਨਹੀਂ ਮਿਲੂਗੀ। ਇਹ ਵੀ ਚੈਲੰਜ ਹੈ ਭਾਜੀ।
ਦੇਖੋ ਬਟਨਾਂ ਵਾਲੀ ਵੀ ਮਿਲ ਜੂਗੀ ਤੁਹਾਨੂੰ, ਸੈਂਸਰ ਵਾਲੀ ਵੀ ਮਿਲ ਜੂਗੀ, ਤੁਹਾਨੂੰ ਟੱਚ ਕਰਨ ਦੀ ਲੋੜ ਨਹੀਂ, ਤੁਸੀਂ ਹੱਥ ਹਿਲਾਓ, ਸਪੀਡ ਘਟੂਗੀ ਵਧੂਗੀ, ਔਨ ਹੋਊ ਆਫ ਹੋਊ।
ਡਿਜ਼ਾਈਨ, ਸਾਈਜ਼ ਸਾਡੇ ਕੋਲ ਸਾਰੇ ਅਵੇਲੇਬਲ ਹੁੰਦੇ ਆ ਜੀ।
ਸੋ ਜੀ ਚਿਮਨੀਆਂ ਦੇ ਨਾਲ ਨਾਲ ਤੁਸੀਂ ਸਾਡੇ ਕੋਲੋਂ ਗੈਸ ਚੁੱਲ੍ਹੇ ਲੈ ਸਕਦੇ ਆ, ਚਾਹੇ ਤੁਸੀਂ ਟੂ ਬਰਨਰ ਲੈ ਲਓ, ਥ੍ਰੀ ਬਰਨਰ ਲੈ ਲਓ। ਦੇਖੋ ਤੁਸੀਂ ਫੋਰ ਬਰਨਰ ਲੈਣਾ, ਬ੍ਰਾਂਡ ਦੇਖੋ ਕਿੱਡਾ ਵੱਡਾ ਅਨਾਲਸਾ ਦਾ ਲੈਣਾ। ਚਿਮਨੀਆਂ ਦੇ ਨਾਲ ਚੁੱਲ੍ਹਿਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਹੈ। ਤੇ ਲਓ ਵੀ ਹੁਣ ਤੁਹਾਡੇ ਨਾਲ ਅਸੀਂ ਵਾਸ਼ਿੰਗ ਮਸ਼ੀਨਾਂ ਦੇ ਵਿੱਚ ਫਾਇਦੇ ਕਰਾਉਣੇ ਆ। ਸਾਰੇ ਬ੍ਰਾਂਡ ਸਾਡੇ ਕੋਲ ਟੋਟਲੀ ਹੈਗੇ ਆ। ਲੋਇਡ ਬ੍ਰਾਂਡ ਆ, ਚੈਲੰਜ ਕਰਦੇ ਆ, ਪਤਾ ਜਿੱਥੋਂ ਮਰਜ਼ੀ ਕਰ ਲਿਓ। ਲੋਇਡ ਦੀ ਮਸ਼ੀਨ ਆ, ਅੱਠ ਕਿਲੋ ਦੀ ਹੈਗੀ ਆ, ਜਿਹਦਾ ਵਿਸਾਖੀ ਤੇ ਸਪੈਸ਼ਲ ਆਫਰ ਲਾਤਾ ਪੰਦਰਾਂ ਹਜ਼ਾਰ ਪੰਜ ਸੌ ਰੁਪਈਆ ਬਾਜ਼ਾਰ ਦੀ ਕੀਮਤ ਆ, ਸਾਡੇ ਕੋਲ ਆ ਜਾਓ ਦਸ ਹਜ਼ਾਰ ਪੰਜ ਸੌ ਚ ਦਵਾਂਗੇ। ਜੇ ਕੋਈ ਦਊ ਤਾਂ ਚੈਲੰਜ ਸਾਡਾ ਪੂਰਾ, ਨਾਲ ਗਿਫਟ ਫ੍ਰੀ ਦਵਾਂਗੇ।
ਸਪੈਸ਼ਲ ਰੇਟ ਲਏ ਜੀ ਕੰਪਨੀ ਕੋਲ, ਦਸ ਹਜ਼ਾਰ ਨੌ ਸੌ ਰੁਪਈਆ ਰੇਟ ਲਾ ਰਹੇ ਆ ਜੀ। ਵੈਸੇ ਮਾਰਕੀਟ ਵਿੱਚ ਤੁਹਾਨੂੰ ਬਾਈ ਤੇਰਾਂ ਤੋਂ ਸਾਢੇ ਬਾਰਾਂ ਹਜ਼ਾਰ ਤੋਂ ਘੱਟ ਇਹ ਮਿਲ ਨਹੀਂ ਸਕਦੀ। ਵੀ ਚੈਲੰਜ ਆ ਪੂਰੇ ਪੰਜਾਬ ਦੇ ਵਿੱਚ।
ਲਓ ਇਹਦੇ ਵਿੱਚ ਐਲ ਜੀ ਸੈਮਸੰਗ, ਲੋਇਡ, ਹੋਰ ਬ੍ਰਾਂਡ ਵੀ ਬਹੁਤ ਸਾਰੇ ਆ। ਇੱਕ
ਇਹ ਵੋਲਟਸ ਦੀ ਮਸ਼ੀਨ ਆ, ਚੌਦਾਂ ਕਿਲੋ ਟਫਨ ਗਲਾਸ ਦੇ ਵਿੱਚ ਹੈ ਜੀ। ਦੇਖੋ ਜੀ, ਪੂਰੀ ਬਲੈਕ ਕਲਰ ਦੇ ਵਿੱਚ।
ਹੂੰ
ਰੇਟ ਲਾਤਾ ਭਾਜੀ ਸਾਢੇ ਪੰਦਰਾਂ ਹਜ਼ਾਰ ਰੁਪਇਆ, ਵੀਹ ਹਜ਼ਾਰ ਪੰਜ ਸੌ ਰੁਪਏ ਐਮ ਆਰ ਪੀ ਆ ਜੀ, ਸਾਢੇ ਪੰਦਰਾਂ ਹਜ਼ਾਰ ਰੁਪਇਆ ਰੇਟ, ਨਾਲ ਭਾਜੀ ਇੰਨਾ ਵੀ ਗਿਫਟ ਫ੍ਰੀ ਆ। ਤੇ ਅੱਗੇ ਆ ਜਾਓ ਭਾਜੀ, ਵਿਸਾਖੀ ਆਫਰ ਸਪੈਸ਼ਲ ਜੀ, ਬੀ ਪੀ ਐਲ ਦੀ ਮਸ਼ੀਨ ਟਫਨ ਗਲਾਸ ਦੇ ਵਿੱਚ, ਦਸ ਸਾਲ ਦੀ ਪੂਰੀ ਗਾਰੰਟੀ ਹੈ ਜੀ, ਕੋਈ ਮਸ਼ੀਨ ਨੂੰ ਪ੍ਰੋਬਲਮ ਨਹੀਂ ਹੈਗੀ, ਮੋਟਰ ਦੋਨਾਂ ਦੀ ਪੰਜ ਪੰਜ ਸਾਲ ਦੀ ਗਾਰੰਟੀ ਹੈ। ਇਹ ਭਾਜੀ ਆ ਗਈ ਜੀ ਆਪਣੀ I F B the machine ਭਾਜੀ, ਟੌਪ ਮਾਡਲ ਆ ਜੀ, ਦਸ ਸਾਲ ਦੀ ਇਹਦੀ ਗਾਰੰਟੀ ਹੈ, ਚਾਰ ਸਾਲ ਦੀ ਫੁੱਲ ਗਾਰੰਟੀ ਕੰਪਨੀ ਦੇ ਰਹੀ ਹੈ ਜੀ।
ਹੂੰ
ਫੁੱਲ ਗਾਰੰਟੀ ਮਤਲਬ ਇਹ ਹੁੰਦਾ ਤੁਹਾਡੀ ਮਸ਼ੀਨ ਚਾਰ ਸਾਲ ਦੇ ਵਿੱਚ ਖਰਾਬ ਹੋਵੇ, ਕੰਪਨੀ ਫ੍ਰੀ ਤੁਹਾਨੂੰ ਮਤਲਬ ਇਹਦੀ ਰਿਪੇਅਰ ਕਰਕੇ ਦੇਵੇਗੀ।
ਜੀ
ਇਹਦਾ ਰੇਟ ਆਪਾਂ ਲਾਤਾ ਜੀ ਤੇਤੀ ਹਜ਼ਾਰ ਪੰਜ ਸੌ।
ਦੇਖੋ, I F B ਬਹੁਤ ਵੱਡਾ ਬ੍ਰਾਂਡ ਆ, ਨੌਂ ਕਿਲੋ ਦੀ ਵਾਸ਼ਿੰਗ ਮਸ਼ੀਨ ਆ, ਆਟੋਮੈਟਿਕ ਟੌਪ ਲੋਡਡ, ਚਾਲੀ ਹਜ਼ਾਰ ਪੰਜ ਸੌ ਰੁਪਈਆ ਰੇਟ ਇਹਦਾ, ਅਸੀਂ ਤੀਹ ਹਜ਼ਾਰ ਪੰਜ ਸੌ ਦੇ ਰਹੇ ਹਾਂ, ਸਿੱਧੋ ਸਿੱਧਾ ਦਸ ਹਜ਼ਾਰ ਰੁਪਏ ਦਾ ਫਾਇਦਾ। ਤੁਸੀਂ ਹੁਣ ਫਰੰਟ ਲੋਡਡ ਲੈਣੀ ਆ, I F B ਤਾਂ ਵੈਸੇ ਬ੍ਰਾਂਡ ਬਹੁਤ ਵੱਡਾ ਹੈਗਾ, ਇਹ ਉਣੰਜਾ ਹਜ਼ਾਰ ਪੰਜ ਸੌ ਦੀ ਪੈਂਦੀ ਆ, ਤੁਹਾਨੂੰ ਅਸੀਂ ਦੇਣੀ ਉਨਤਾਲੀ ਹਜ਼ਾਰ ਪੰਜ ਸੌ ਚ, ਦਸ ਹਜ਼ਾਰ ਰੁਪਏ ਦਾ ਡਿਸਕਾਊਂਟ, ਮਤਲਬ ਦਸ ਹਜ਼ਾਰ ਰੁਪਈਆ ਐਮ ਆਰ ਪੀ ਤੋਂ ਘੱਟ। ਆਫਰ ਹੈਗੀ ਪੰਦਰਾਂ ਦਿਨ ਦੀ, ਗਿਫਟ ਇਹਦੇ ਨਾਲ ਵੀ ਫ੍ਰੀ ਦੇਵਾਂਗੇ।
ਭਾਜੀ ਆ ਜਾਂਦਾ I F B the dryer ਜੀ, ਇੱਕੀ ਹਜ਼ਾਰ ਪੰਜ ਸੌ ਰੁਪਇਆ ਰੇਟ ਆ ਜੀ।
ਹੂੰ ਹੂੰ
ਤੁਸੀਂ ਇਹਦੇ ਵਿੱਚ ਕੱਪੜੇ ਪਾਉਣੇ ਆ ਤੇ ਬਸ ਕੱਢਣੇ ਸੁੱਕੇ ਪੂਰੇ।
ਦੇਖੋ ਵੀ ਹੁਣ ਤੁਹਾਨੂੰ ਪਹਿਲਾਂ ਕੱਪੜੇ ਤੁਸੀਂ ਇਹ 'ਚ ਧੋ ਲਓ, ਕੱਪੜੇ ਸੁਕਾ ਤੁਸੀਂ ਇਹ 'ਚ ਲੈ ਲਓ, ਇਹ ਕੰਬੋ ਪੈਕ ਚੱਲ ਰਿਹਾ, ਤੁਸੀਂ ਦੋਨਾਂ ਦੇ ਅਸੀਂ ਬਹੁਤ ਡਿਸਕਾਊਂਟ ਲਾਤੇ ਆ। ਸਲੋ ਵੀ ਏਸੀ ਦਾ ਦੇਖਿਆ ਤੁਸੀਂ, ਹੁਣ ਤੁਸੀਂ ਛੱਤ ਵਾਲੇ ਪੱਖੇ ਦੇਖ ਲਓ, ਕ੍ਰੰਪਟਨ ਵੱਡੇ ਬ੍ਰਾਂਡ ਆ, ਪੱਖੇ ਸਾਡੇ ਕੋਲ ਹੈਗੇ ਆ, ਸਾਡੇ ਕੋਲ ਜੂਸਰ ਮਸ਼ੀਨ ਹੈਗੇ ਆ, ਸਾਡੇ ਕੋਲ ਸਾਊਂਡ ਬਾਰ ਹੈਗੇ ਆ, ਸਾਊਂਡ ਸਿਸਟਮ ਬਹੁਤ ਹੈਵੀ ਇਹਦੇ ਵਿੱਚ ਆ।
ਮਾਈਕਰੋ
ਇਹਦੇ ਵਿੱਚ ਮਾਈਕ੍ਰੋਵੇਵ ਦੇਖੋ, ਆ ਦੇਖੋ ਵੱਡੀ ਬ੍ਰਾਂਡ, ਵਿਸਾਖੀ ਆਫਰ ਸਪੈਸ਼ਲ ਪਚਵੰਜਾ ਸੌ ਰੁਪਏ ਦਾ ਦੇ ਰਹੇ ਆ, ਫ੍ਰੀ ਦੇ ਨਾਲ ਗਿਫਟ ਆ।
ਵਰਲਪੂਲ।
ਐਲ ਜੀ ਦਾ ਬ੍ਰਾਂਡ ਹੈਗਾ ਆ। ਇਸ ਤੋਂ ਇਲਾਵਾ I F B ਲੈ ਲਓ, ਆ ਦੇਖੋ ਹਰ ਇੱਕ ਤਰ੍ਹਾਂ ਦੇ ਸਾਈਜ਼ ਇਹਦੇ ਵਿੱਚ ਤੁਹਾਨੂੰ ਮਿਲ ਜਾਣੇ ਆ।
ਇਹ ਭਾਜੀ ਹੈਗਾ ਅਠਾਈ ਲੀਟਰ ਦਾ ਇੱਕ ਫੰਕਸ਼ਨ ਮਾਡਲ ਐਲ ਜੀ ਦਾ, ਰੇਟ ਸਿਰਫ ਹੈਗਾ ਤੇਰਾਂ ਹਜ਼ਾਰ ਪੰਜ ਸੌ ਰੁਪਏ,
ਹੂੰ ਜੀ, ਇਹਦੇ ਵਿੱਚ ਹੋਰ ਆ ਦੇਖੋ ਓਨੀਡਾ ਬ੍ਰਾਂਡ ਦੇਖੋ ਕਿੱਡੇ ਵੱਡੇ ਆ। ਆਹ ਲੈ ਜਾਓ ਇਨਵਰਟਰ ਵੀਹ ਹਜ਼ਾਰ, ਇੱਕੀ ਹਜ਼ਾਰ, ਉੱਨੀ ਹਜ਼ਾਰ ਇਦਾਂ ਤੁਹਾਡੇ ਕੋਲ ਇਹ ਲੈਂਦੇ ਹੈਗੇ ਆ। ਸਾਡੇ ਕੋਲ ਬ੍ਰਾਂਡ ਬਹੁਤ ਵੱਡੇ ਵੱਡੇ ਆ, ਪਰ ਜਿਹੜਾ ਲਿਵਗਾਰਡ ਦਾ ਹੈਗਾ ਇਹ ਸਿਰਫ ਤੇ ਸਿਰਫ ਪੰਦਰਾਂ ਹਜ਼ਾਰ ਪੰਜ ਸੌ ਹੀ ਦਵਾਂਗੇ, ਨਾਲ ਇਹਦੇ ਵੀ ਗਿਫਟ ਹੈਗੇ ਫ੍ਰੀ।
ਪੰਦਰਾਂ ਦਿਨ ਦੀ ਆਫਰ ਤੇ।
ਬਾਕੀ ਸਾਡੇ ਕੋਲ ਇਸ ਤੋਂ ਇਲਾਵਾ ਅਮੇਜ਼ ਦਾ ਲੈਣਾ, ਇਹ ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੇ ਆਪਸ਼ਨ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ। ਆਹ ਛੋਟਾ ਕੂਲਰ ਬਾਜ਼ਾਰ 'ਚ ਕੋਈ ਪਚਵੰਜਾ ਸੌ, ਕੋਈ ਛੇ ਹਜ਼ਾਰ, ਸਾਡੇ ਕੋਲ ਲੈ ਜਾਓ ਪੰਤਾਲੀ ਸੌ 'ਚ। ਆਹ ਕੂਲਰ ਤੁਹਾਨੂੰ ਅਸੀਂ ਦੇਵਾਂਗੇ ਪਚਾਨਵੇਂ ਸੌ 'ਚ। ਆਹ ਜੀ ਲਿਖ ਕੇ ਲਾਤਾ ਦਸ ਹਜ਼ਾਰ ਪੰਜ ਸੌ ਦਾ ਦੇਵਾਂਗੇ, ਬਾਜ਼ਾਰ 'ਚ ਵਿਕਦਾ ਚੌਦਾਂ ਪੰਦਰਾਂ ਹਜ਼ਾਰ ਦਾ। ਗਿਫਟ ਇਹਦੇ ਨਾਲ ਵੀ ਫ੍ਰੀ ਦੇਣਾ। ਆਹ ਵੀ ਤੁਸੀਂ ਦੇਖੋ ਬਹੁਤ ਸੋਹਣਾ ਬਾਈ ਜੀ, ਆਹ ਬੜੇ ਅੱਜ ਕੱਲ੍ਹ ਚੱਲਦੇ ਆ ਕੂਲਰ ਹਨਾ।
ਭਾਜੀ ਇਹਨੂੰ ਕਹਿੰਦੇ ਥਾਰ ਕੂਲਰ, ਜਿੱਦਾਂ ਮਰਜ਼ੀ ਭਾਜੀ ਚੱਕ ਚੱਕ ਮਾਰੋ, ਕੂਲਰ ਨਹੀਂ ਜਾਊਗਾ।
ਹਾਂਜੀ, ਇਹ ਚੌਦਾਂ ਪੰਦਰਾਂ ਹਜ਼ਾਰ ਦਾ ਆਮ ਮਿਲ ਜਾਂਦਾ, ਤੁਸੀਂ ਕਿੰਨੇ ਦੇ ਦੋਗੇ?
ਭਾਜੀ ਆਮ ਭਾਜੀ ਮਾਰਕੀਟ ਚੌਦਾਂ ਪੰਦਰਾਂ ਹਜ਼ਾਰ ਦਾ ਵਿਕਦਾ, ਆਪਾਂ ਇਹਦਾ ਰੇਟ ਲਾਇਆ ਪਚਾਸੀ ਸੌ।
ਪਚਾਸੀ ਸੌ ਚ।
ਬਿਲਕੁਲ ਜੀ, ਡੇਢ ਸੌ ਲੀਟਰ ਦਾ ਮਤਲਬ ਕੂਲਰ ਸਭ ਤੋਂ ਵੱਡਾ, ਪੰਜ ਫੁੱਟ, ਦੇਖੋ ਮੇਰੀ ਹਾਈਟ ਛੇ ਫੁੱਟ, ਮੇਰੇ ਬਰਾਬਰ ਆਉਂਦਾ ਕੂਲਰ।
ਹੂੰ
ਸਾਢੇ ਪੰਜ ਫੁੱਟ ਦਾ ਕੂਲਰ, ਨਾਲ ਲਾਤਾ ਜੂਸਰ ਭਾਜੀ, ਰੇਟ ਲਾਤਾ ਜੀ ਸਾਢੇ ਬਾਰਾਂ ਹਜ਼ਾਰ ਰੁਪਈਆ, ਸਿਰਫ ਪੰਦਰਾਂ ਦਿਨ ਲਈ ਭਾਜੀ।
ਆ ਲਓ। ਸੋ ਬਾਈ ਜੀ ਬਹੁਤ ਸੋਹਣਾ ਸਮਾਨ ਦਿਖਾਇਆ ਤੁਸੀਂ, ਬਹੁਤ ਵੱਡੀਆਂ ਆਫਰਾਂ ਦਿੱਤੀਆਂ ਤੁਸੀਂ।
ਹਾਂਜੀ
ਹੁਣ ਲੋਕਾਂ ਨੇ ਆਉਣਾ ਹੈ ਗੱਡੀਆਂ ਭਰ ਭਰ ਕੇ, ਆਪਣਾ ਐਡਰੈਸ ਸੌਖਾ ਜਿਹਾ ਦੱਸ ਦਿਓ ਵੀ ਕਿੱਦਾਂ ਪਹੁੰਚਣਾ ਇੱਥੇ ਉਹ।
ਬਿਲਕੁਲ ਭਾਜੀ, ਆਪਣਾ ਸ਼ਹਿਰ ਹੈਗਾ Kapurthala ਜੀ, ਨੀਅਰ ਪੈਟਰੋਲ ਪੰਪ ਹੈ ਸਾਡੇ ਸ਼ੋਰੂਮ ਦੇ। ਭਾਜੀ ਇੱਕ ਦਿਖਾ ਦਿਓ ਜੀ, ਨਿਗਾਹ ਮਰਵਾ ਦਿਓ।
ਜੀ।
ਕਿਸੇ ਨੂੰ ਵੀ ਤੁਸੀਂ ਪੁੱਛ ਕੇ ਆ ਸਕਦੇ ਹੋ ਭਾਜੀ, Goindwal Sahib Road, Near Nawan Pind Gate Wala, Kapurthala.
ਹੂੰ
ਬੱਸ ਸਟੈਂਡ ਤੋਂ ਭਾਜੀ ਤਿੰਨ ਕਿਲੋਮੀਟਰ ਦੂਰ ਹੈ ਸਾਡਾ, ਮੇਨ ਹਾਈਵੇ ਦੇ ਉੱਤੇ ਸ਼ੋਰੂਮ ਆ।
ਹੂੰ ਹੂੰ ਸੋ ਲਓ ਵੀ, ਛੇਤੀ ਛੇਤੀ ਆ ਜਾਓ। ਸਿੱਧਾ ਜਿਹਾ ਐਡਰੈਸ ਦੱਸਤਾ, ਨੰਬਰ ਸਕਰੀਨ ਤੇ ਆ, ਐਡਰੈਸ ਸਕਰੀਨ ਤੇ ਆ, ਪੈਟਰੋਲ ਪੰਪ ਬਿਲਕੁਲ ਨਾਲ ਆ, ਨਿਸ਼ਾਨੀ ਇਹ ਵੀ ਦੱਸਤੀ ਆ। ਘੁੰਮਣ ਟਰੇਡਿੰਗ ਕੰਪਨੀ ਦੇ ਵੱਡੇ ਫਾਇਦੇ, ਵੱਡੀਆਂ ਆਫਰਾਂ, ਇੱਕ ਰੁਪਈਆ ਦੇ ਕੇ ਆਸਾਨ ਕਿਸ਼ਤਾਂ ਦੇ ਸਮਾਨ ਤੁਸੀਂ ਲੈ ਜਾਓ। ਪਚਾਸੀ ਹਜ਼ਾਰ ਵਾਲਾ ਸੈੱਟ ਤੁਹਾਨੂੰ ਇਕਵੰਜਾ ਹਜ਼ਾਰ ਚ ਦੇ ਰਹੇ ਆ। ਪੰਜਾਹ ਹਜ਼ਾਰ ਦੀ ਤੁਸੀਂ ਸ਼ਾਪਿੰਗ ਜਿਹੜੀ ਮਰਜ਼ੀ ਕਰ ਲਓ, ਹੋਮ ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਮਿਲ ਜਾਣੀ ਆ। ਕੋਈ ਵੀ ਸਵਾਲ ਆ, ਕੋਈ ਗੱਲਬਾਤ ਕਰਨੀ ਆ, ਤੁਸੀਂ ਕਿਸੇ ਵੀ ਟਾਈਮ ਇਹ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Kapurthala.